ਕਿਉਂ ਸੀਬੋ, ਕਰਾ ਲਈ ਸੇਵਾ ਫਿਰ ਵੱਡੀ ਨੂੰਹ ਤੋਂ?
ਆਹੋ, ਤੈਨੂੰ ਵੀ ਮੌਕਾ ਥਿਆ ਗਿਆ ਹੁਣ ਬੋਲਣ ਦਾ, ਹਨਾ?
ਮੈਂ ਤੈਨੂੰ ਕਹਿੰਦਾ ਰਿਹਾ ਨਾ ਵੀ ਇਹ ਦਿਨ ਅੱਗੇ ਆਉਣਗੇ, ਉਹੀ ਗੱਲ ਹੁੰਦੀ ਜਾ ਰਹੀ ਹੈ। ਇਹ ਸੱਚੀਆਂ ਗੱਲਾਂ ਨੇ, ਇਹ ਸਮਾਂ ਹੁੰਦਾ ਕੋਈ ਨਾ ਕੋਈ। ਵੱਡੀ ਦੀ ਪੂਛ-ਪੂਛ ਕਰਦੀ ਹੁੰਦੀ ਨਾ, ਹੁਣ ਦੇਖ ਕਿਵੇਂ ਝਾੜ ਕੇ ਗਈ ਹੈ ਤੈਨੂੰ।
ਝਾੜ ਕੇ ਤਾਂ ਗਈ ਐ, ਮੈਂ ਕਿਹੜਾ ਉਹਨਾਂ ਨੂੰ ਕੁਛ ਲਈ ਬੈਠੀ ਹਾਂ ਦੇਣ ਵਾਸਤੇ।
ਹੂੰ।
ਕੋਈ ਨਹੀਂ, ਹੱਥ 'ਚ ਤਾਂ ਹਾਲੇ ਮੇਰੇ ਕੋਲ ਹੀ ਹੈ ਸਭ ਕੁਛ, ਜਿਵੇਂ ਕਰਦੀ ਐ ਕਰ ਲੈਣ ਦੇ।
ਹੈ ਤਾਂ। ਹੂੰ।
ਫਿਰ ਜਿਹੜੀ ਇਹ ਗਰੀਬ ਗਰੀਬ ਮੈਂ ਕਹਿੰਦੀ ਆ ਵੀ ਗਰੀਬ ਐ, ਇਹਨੂੰ ਅਮੀਰ ਵੀ ਫਿਰ ਮੈਂ ਹੀ ਬਣਾ ਸਕਦੀ ਹਾਂ।
ਹਾਂ, ਕੁਛ ਕੁਛ ਮੋੜਾ ਤਾਂ ਠੀਕ ਹੈ।
ਜਿਵੇਂ ਉਹ ਕਰਦੀ ਐ ਨਾ, ਉਹਨੂੰ ਕਰ ਲੈਣ ਦੇ, ਮੈਂ ਵੀ ਮੋੜਾ ਫਿਰ ਪੁੱਠੀ ਬਾਜੀ ਮੈਂ ਖੇਡੂੰ ਜਿਵੇਂ ਇਹਨਾਂ ਨੇ ਖੇਡੀ ਐ।
ਹੈ ਨਾ, ਮੁੜਨਾ ਹੀ ਪੈਣਾ ਹੈ, ਭਾਗਵਾਨ ਨੇ ਮੁੜਨਾ ਪੈਣਾ ਹੈ। ਪਰ ਮੇਰਾ ਕਹਿਣਾ ਤਾਂ ਨਹੀਂ ਮੰਨਿਆ ਉਦੋਂ। ਜੇ ਦੋਨਾਂ ਨੂੰ ਬਰਾਬਰ ਰੱਖਦੀ, ਨਾਲੇ ਉਹਨੂੰ ਖਿੱਚ ਕੇ ਰੱਖਦੀ, ਨਾਲੇ ਇਹਨੂੰ ਬਰਾਬਰ ਕਰ ਲੈਂਦੀ, ਤਾਂ ਚੰਗਾ ਹੀ ਰਹਿੰਦੀ।
ਮੈਨੂੰ ਪਤਾ ਨਹੀਂ ਸੀ, ਮੈਨੂੰ ਤਾਂ ਐਂ ਸੀ ਵੀ ਜਿੱਥੇ ਅਮੀਰੀ ਐ ਉੱਥੇ ਹੀ ਸਾਰਾ ਕੁਛ ਹੈ, ਗਰੀਬ ਦੇ ਪੱਲੇ ਕੀ ਹੈ?
ਹਾਂ ਹਾਂ, ਠੀਕ ਹੈ, ਹੁਣ ਪਤਾ ਲੱਗੂ ਨਾ। ਹੁਣ ਇਹਨੇ ਤਾਂ ਦੇਖ ਲਿਆ ਕਿ ਹਜੇ ਘਰੋਂ ਪੈਰ ਨਹੀਂ ਪੱਟਿਆ, ਤੇ ਉਹ ਨਾਲੇ ਪੂਰੀ ਲਾਪਾ ਕਰਕੇ ਗਈ ਹੈ, ਤੇ ਨਾਲੇ ਹੁਣ ਪਤਾ ਨਹੀਂ ਕਾਇਕ ਦਿਨਾਂ ਨੂੰ ਮੁੜ ਕੇ ਆਊਗੀ।
ਉਹਨੂੰ ਕੋਈ ਪਰਵਾਹ ਹੀ ਨਹੀਂ। ਮੈਂ ਵੀ ਕਿਹਾ ਵੀ ਮੈਂ ਬਿਮਾਰ ਆ, ਮੈਨੂੰ ਸਾਂਭੂ ਕਿਹੜਾ? ਕਹਿੰਦੀ ਤੇਰੀ ਛੋਟੀ ਨੂੰਹ ਸਾਂਭੂ। ਜਦ ਮੈਂ ਛੋਟੀ ਨੂੰਹ ਦਾ ਕਦੇ ਪੱਖ ਹੀ ਨਹੀਂ ਕੀਤਾ, ਚੱਲ ਮੈਂ ਤੇਰੇ ਕੋਲੇ ਗੱਲ ਕਰਦੀ ਆ, ਮੈਨੂੰ ਉਹ ਸਾਂਭੂਗੀ ਕਿਵੇਂ, ਕਿਹੜੇ ਹਿਸਾਬ ਨਾਲ, ਮੈਂ ਕਿਹੜੇ ਮੂੰਹ ਨਾਲ ਉਹਨੂੰ ਕਹੂੰ ਮੈਨੂੰ ਤੱਤਾ ਠੰਡਾ ਦੇ ਦੇ।
ਹਾਂ ਹਾਂ, ਇਹੀ ਤਾਂ ਹੈ। ਕੋਈ ਨਹੀਂ, ਉਹ ਤਾਂ ਬਿਨਾਂ ਕਹੇ ਤੂੰ ਦੇਖੀ ਤਾਂ ਸਹੀ, ਬਿਨਾਂ ਕਹੇ ਤੂੰ ਤੈਨੂੰ ਚਾਹ ਪਾਣੀ ਫੜਾਊਗੀ, ਕਿਉਂਕਿ ਉਹਨੂੰ ਸ਼ਰਮ ਹੈ, ਉਹਨੂੰ ਲੱਜ ਹੈ ਵੀ ਵੱਡਿਆਂ ਦੀ ਇੱਜ਼ਤ ਕਿਵੇਂ ਕਰੀਦੀ ਹੈ। ਇਹ ਤਾਂ ਇਕੱਲੀ ਪੈਸੇ ਚੰਨੀ ਸੀਗੀ, ਉਵੇਂ ਕਰ ਗਈ ਜਿਵੇਂ ਇਹਦੇ ਮਨ ਨੂੰ ਲੱਗਿਆ।
ਮੈਨੂੰ ਪਤਾ ਨਹੀਂ ਸੀ, ਮੈਨੂੰ ਪਤਾ ਨਹੀਂ ਸੀ ਕਾਲੇ ਦੇ ਬਾਪੂ ਵੀ ਇੰਨਾ ਕੁਛ ਮੇਰੇ ਨਾਲ ਬਣੂਗਾ।
ਹਾਂ। ਹੂੰ।
ਮੈਂ ਤਾਂ ਇਹਨਾਂ ਦੀ ਅਮੀਰੀ ਦੇ ਵਿੱਚ ਰੰਗ ਵਾਂਗੂ ਰੰਗੀ ਗਈ ਵੀ ਹਾਂ ਜਿੱਥੇ ਅਮੀਰੀ ਹੈ ਉੱਥੇ ਸਭ ਕੁਛ ਹੈ, ਵੀ ਗਰੀਬ ਨਾਲ ਕੀ ਮੇਲ ਜੋਲ ਚਾਹੀਦਾ।
ਹਜੇ ਤੱਕ ਕੁਝ ਨਹੀਂ। ਹੂੰ।
ਪਰ ਇੰਨਾ ਕੁ ਜ਼ਰੂਰ ਹੈ, ਜਿੰਨਾ ਕੁ ਗਰੀਬ ਦਾ ਦਿਲ ਵੱਡਾ ਹੁੰਦਾ ਨਾ, ਉਨਾ ਅਮੀਰ ਦਾ ਦਿਲ ਛੋਟਾ ਵੀ ਹੁੰਦਾ।
ਹਾਂ, ਤੇ ਫਿਰ ਉਦੋਂ ਕਿਉਂ ਨਹੀਂ ਸਮਝੀ?
ਅਮੀਰ ਗੱਲਾਂ ਸੁਣਦਾ ਨਹੀਂ, ਗਰੀਬ ਗੱਲਾਂ ਸਹਿ ਲੈਂਦਾ ਹੁੰਦਾ।
ਹਾਂ ਹਾਂ, ਤੇ ਉਹ ਤਾਂ ਇੰਨਾ ਇੱਜ਼ਤ ਕਰਦੇ ਨੇ, ਇੰਨੇ ਸਤਿਕਾਰ ਕਰਦੇ ਨੇ।
ਹਾਂ
ਇਹਦੇ ਪਿਓ ਕੋਲੇ ਜਾ ਕੇ ਬੈਠ ਜੀਏ, ਜਮਾ ਕੇਰਾ ਹੱਥ ਮਿਲਾ ਜਾਂਦਾ, ਮੁੜ ਕੇ ਪਤਾ ਹੀ ਨਹੀਂ ਕਿੱਥੇ ਬੈਠਾ ਹੁੰਦਾ। ਤੇ ਉਹ ਗੱਲਾਂ ਨਹੀਂ ਮੁੱਕਣ ਦਿੰਦਾ ਇਹਦਾ ਪਿਓ ਛੋਟੀ ਦਾ, ਇੰਨਾ ਮੋਹ ਕਰਦਾ।
ਚੱਲ ਕੋਈ ਨਾ, ਟਾਈਮ ਟਾਈਮ ਦੀ ਗੱਲ ਹੈ, ਵਕਤ ਦਾ ਪਹੀਆ ਹੈ, ਪਤਾ ਨਹੀਂ ਕਿੱਧਰ ਘੁੰਮ ਜੇ।
ਹਾਂ। ਹੂੰ।
ਇਹ ਹੁਣ ਜਿਹੜਾ ਮੇਰੇ ਤੇ ਘੁੰਮਿਆ ਨਾ, ਇਹ ਮੈਨੂੰ ਵੀ ਪਤਾ ਹੈ।
ਠੀਕ ਹੈ, ਹਜੇ ਤਾਂ ਕੁਝ ਨਹੀਂ ਹੋਇਆ।
ਪਤਾ ਨਹੀਂ ਇਹਨਾਂ ਨੇ ਇਹ ਜਿਹੜਾ ਵਕਤ ਦਾ ਪਹੀਆ ਘੁੰਮਿਆ, ਇਹ ਮੈਨੂੰ ਸੁਧਾਰ ਕਰਨ ਵਾਸਤੇ ਘੁੰਮਿਆ ਹੋਵੇ, ਇਹ ਵੀ ਕੋਈ ਪਤਾ ਨਹੀਂ ਵੀ ਹਾਂ ਮੇਰੇ ਵੀ ਕੋਈ ਚੇਤੇ ਆ ਜੀ ਵੀ ਠੀਕ ਹੈ, ਗਰੀਬ ਗਰੀਬ ਹੁੰਦਾ, ਜੇ ਅਮੀਰ ਅਮੀਰ ਹੁੰਦਾ, ਪਰ ਅਮੀਰ 'ਚ ਨਾ ਜ਼ਬਾਨ ਦਾ ਰਸ ਨਹੀਂ।
ਆਹੋ। ਹੂੰ। ਬਸ
ਮੈਂ ਕੀ ਕਰਾਂ,
ਬਸ, ਇਹੀ ਗੱਲ ਹੈ, ਇਹੀ ਗੱਲ ਹੈ ਸੀਬੋ। ਸ਼ੁਕਰ ਹੈ ਜੇ ਤੈਨੂੰ ਮਾੜੀ ਮੋਟੀ ਸਮਝ ਤਾਂ ਆਉਣ ਲੱਗ ਗਈ, ਤੇਰੇ ਦਿਮਾਗ ਨੇ ਕੋਈ ਗੱਲ ਤਾਂ ਪਕੜ ਲਈ। ਮੈਨੂੰ ਤਾਂ ਐ ਸੀ ਵੀ ਸਾਰੀ ਉਮਰ ਤੈਨੂੰ ਸੂਈ ਨਹੀਂ ਆਉਣੀ, ਇਹ ਤਾਂ ਮੈਂ ਹੀ ਪਛਤਾਉਂਦਾ ਮਰ ਜਾਂਦਾ। ਹਾਂ ਮੈਂ ਹਾਂ
ਸੂਹ ਤਾਂ ਆ ਜਾਂਦੀ ਹੈ। ਕੋਈ ਵੀ ਬੰਦਾ ਕਾਲੇ ਦੇ ਬਾਪੂ, ਬੰਦਾ ਠੋਕਰ ਖਾ ਕੇ ਸਮਝਦਾ ਹੁੰਦਾ।
ਹਾਂ, ਠੀਕ ਹੈ,
ਜਿੰਨਾ ਚਿਰ ਉਹਨੂੰ ਠੋਕਰ ਲੱਗਦੀ ਨਹੀਂ ਨਾ, ਉਹ ਬੰਦਾ ਬੰਦਾ ਨਹੀਂ ਬਣਦਾ ਹੁੰਦਾ।
ਇਹ ਤਾਂ ਹੈ। ਚਲੋ ਕੋਈ ਨਹੀਂ, ਚੱਲ ਹੁਣ ਜਿਹੜਾ ਕੋਈ ਹੋਣ ਵਾਲਾ ਸੀ ਹੋ ਗਿਆ।
ਹਾਂ
ਮੇਰੇ ਵਾਲੇ ਸਾਲੇਹਾਰ ਆਈ ਸੀਗੀ, ਉਹ ਵੀ ਕੁਛ ਲੈ ਕੇ ਆਈ ਹੂੰ ਨਾਲੇ ਤੇਰਾ ਮਾਨ ਤਾਨ ਕਰਨ ਵਾਸਤੇ।
ਬਸ ਪੁੱਛ ਨਾ, ਤੈਨੂੰ ਪਤਾ ਹੀ ਹੈ ਤੀਵੀਂ ਆਦਮੀ ਦਾ ਨਾ ਇੱਕ ਪੜਦਾ ਹੁੰਦਾ ਹੈ ਪਹਿਲੇ ਦਿਨੋਂ, ਅਗਲਾ ਉਧਰ ਉਧਰ ਹੀ ਗੱਲ ਲੁਕਾਉਂਦਾ ਹੁੰਦਾ ਹੈ।
ਹਾਂ, ਪੁੱਛਣਾ। ਹੂੰ ਹੂੰ ਹਾਂ, ਹੁੰਦਾ ਹੈ।
ਹੁਣ ਮੈਂ ਕੀ ਕਰਾਂ?
ਚੱਲ ਕੋਈ ਨਹੀਂ।
ਉਹ ਤਾਂ ਕਹਿੰਦੀ ਸਾਡੀ ਫਸਲ ਮਰ ਗਈ, ਉਹ ਤਾਂ ਕੁਛ ਵੀ ਨਹੀਂ ਲੈ ਕੇ ਆਈ। ਸਗੋਂ ਮੈਨੂੰ ਅੱਗੋਂ ਕਹਿੰਦੀ ਹੈ ਬਾਈ ਨੂੰ ਕਹਿ ਦੇ ਮੈਨੂੰ ਲੱਖ ਰੁਪਏ ਦੀ ਲੋੜ ਹੈ।
ਹਾਂ,
ਹੁਣ ਮੈਂ ਤੈਨੂੰ ਕਿਵੇਂ ਕਹਾਂ ਵੀ ਲੱਖ ਰੁਪਏ ਦੀ ਲੋੜ ਹੈ?
ਅੱਛਾ,
ਮੈਂ ਤਾਂ ਮੇਰੇ ਪੇਕਿਆਂ ਦੇ ਸਿਰ ਤੇ ਇੰਨਾ ਚੜ੍ਹ ਕੇ ਨੱਚਦੀ ਸੀ ਵੀ ਮੇਰੇ ਪੇਕੇ ਤਾਂ ਅਮੀਰ ਨੇ, ਕਿਸੇ ਵੇਲੇ ਉਹਨਾਂ ਦੇ ਗਰੀਬੀ ਹੀ ਨਹੀਂ ਆਉਂਦੀ, ਉਹ ਤਾਂ ਐਂ ਰਹਿਣਗੇ ਖਾਲੋਂ ਬਾਹਰ।
ਹਾਂ, ਹੂੰ,
ਪਰ ਹੁਣ ਅੱਜ ਉਹ ਦਿਨ ਵੀ ਆ ਗਿਆ ਜਿਹੜੇ ਪਿੱਛੇ ਉਹਨਾਂ ਨੇ ਆਪਾਂ ਤੋਂ ਪੈਸੇ ਵੀ ਮੰਗ ਲਏ।
ਅੱਛਾ ਅੱਛਾ, ਸੰਧਾਰਾ ਲੈ ਕੇ ਵੀ ਨਹੀਂ ਆਈ ਤੇ ਮਦਦ ਵੀ ਮੰਗ ਲਈ। ਕੋਈ ਨਹੀਂ, ਮਦਦ ਤਾਂ ਆਪਾਂ ਕਰਾਂਗੇ, ਕੋਈ ਗੱਲ ਨਹੀਂ। ਸੁੱਖ ਨਾਲ 10 ਕਿੱਲੇ ਜ਼ਮੀਨ ਹੈ, ਪੈਲੀ ਕਿਹੜਾ ਆਪਣੇ ਘੱਟ ਆਉਂਦੀ ਹੈ, ਕੋਈ ਐਡੀ ਗੱਲ ਨਹੀਂ। ਉਹਨਾਂ ਨੇ ਤਾਂ ਕਦੇ ਮੰਗੇ ਹੀ ਨਹੀਂ, ਪਰ ਕੋਈ ਗੱਲ ਨਹੀਂ। ਮਾੜਾ ਮੋਟਾ ਤੂੰ ਆਪਦਾ ਠੰਡਾ ਰਿਹਾ ਕਰ, ਦਿਮਾਗ ਤੋਂ ਕੰਮ ਲਿਆ ਕਰ। ਮੈਂ ਤੈਨੂੰ ਇਹੀ ਕਹਿਣਾ, ਮਾੜਾ ਮੋਟਾ ਸਮਝ ਤੋਂ ਕੰਮ ਲਿਆ ਕਰ।
ਠੰਡਾ ਤਾਂ ਦਿਮਾਗ ਉਦੋਂ ਹੀ ਹੁੰਦਾ ਹੈ ਜਦ ਬੰਦੇ ਦੇ ਸਿਰ 'ਚ ਕੋਈ ਠੋਲਾ ਵੱਜਦਾ ਹੁੰਦਾ ਹੈ।
ਹੂੰ,
ਜੇ ਠੋਲਾ ਨਹੀਂ ਵੱਜਦਾ ਉਹ 'ਚ ਦਿਮਾਗ ਵੀ ਠੰਡਾ ਨਹੀਂ ਹੁੰਦਾ।
ਸਹੀ ਗੱਲ ਹੈ।
ਹੁਣ ਮੇਰਾ ਵੀ ਉਹੀ ਗੱਲ ਹੈ ਕਿ ਬਲੱਡ ਟਿਕਾਣੇ ਤੇ ਆ ਗਿਆ। ਮੈਨੂੰ ਪਤਾ ਲੱਗ ਗਿਆ ਵੀ ਅੱਜ ਕੱਲ੍ਹ ਦੁਨੀਆ ਮਤਬਲ ਦੀ ਹੈ, ਮਤਬਲ ਦੀ ਤੇ ਮੋਹ ਪਿਆਰ ਦੀ ਭੁੱਖੀ ਹੈ।
ਹਾਂ, ਇਹੀ ਗੱਲ ਹੈ।
ਉਹ ਮੋਹ ਪਿਆਰ ਹੁੰਦਾ ਜਿਹੜਾ ਕਾਲੇ ਦੇ ਬਾਪ, ਉਹ ਅੰਦਰੋਂ ਨਹੀਂ ਹੁੰਦਾ, ਉਹ ਉੱਤੋਂ ਉੱਤੋਂ ਹੁੰਦਾ।
ਹੂੰ,
ਮੈਨੂੰ ਸਮਝ ਆ ਗਈ ਹੁਣ ਵੀ ਕਿੱਥੇ ਗੱਲ ਕਿੱਥੇ ਜਾ ਕੇ ਨਿਬੜਦੀ ਹੈ।
ਚੱਲ ਸ਼ੁਕਰ ਹੈ ਤੈਨੂੰ ਸਮਝ ਤਾਂ ਆਈ, ਸ਼ੁਕਰ ਹੈ ਸਮਝ ਤਾਂ ਆਈ। ਕੋਈ ਨਹੀਂ, ਵੱਡੀ ਬਹੂ ਨੂੰ ਵੀ ਕਹਿ ਆ ਜੂਗੀ, ਨਾਲੇ ਕਾਲੇ ਨੂੰ ਕਹਿ ਦਿਆਂਗੇ। ਪਰ ਇਸ ਬਹੂ ਨੇ ਤੈਨੂੰ ਸਾਂਭਣਾ, ਜਿੱਥੋਂ ਤੱਕ ਮੇਰਾ ਖਿਆਲ ਹੈ ਨਾ, ਇਹੀ ਤੇਰੀ ਸੇਵਾ ਕਰੂਗੀ, ਦੇਖੀ ਸਹੀ।
ਚੱਲ ਕੋਈ ਨਹੀਂ, ਜਿਹੋ ਜਿਹਾ ਕੋਈ ਬੀਜੂਗਾ ਉਹੋ ਜਿਹਾ ਵੱਢ ਲਊ।
ਹਾਂ ਹਾਂ, ਚੱਲ ਕੋਈ ਨਹੀਂ, ਆ ਵੀ ਤੇਰੇ ਪੇਕਿਆਂ ਦਾ ਵੀ ਕੰਮ ਕਰ ਦਿਆਂਗੇ, ਬੇਫਿਕਰ ਹੋ ਜਾ, ਐਵੇਂ ਨਾ ਦਿਮਾਗ ਤੇ ਬੋਝ ਪਾ ਲਈ, ਠੀਕ ਹੈ?
ਹੋ ਹੋ, ਦੇਖ ਲੈ ਸਿੱਬੂ, ਫੇਰ ਵੀ ਜਿਹੜੇ ਬੰਦੇ ਨਾਲ ਤੂੰ ਲੜਦੀ ਹੁੰਦੀ ਸੀ ਨਾ, ਉਸੇ ਬੰਦੇ ਨੇ ਤੇਰਾ ਸਾਥ ਤੇ ਨਾਲੇ ਫਿਰ ਵੀ ਇਹ ਸੋਚਿਆ ਵੀ ਮੇਰੇ ਪੇਕਿਆਂ ਕੰਨੀਓ ਮੈਂ ਬੁਰੇ ਨਾ ਪਵਾਂ, ਵੀ ਉਹਨਾਂ ਨੂੰ ਫਿਰ ਵੀ ਪੈਸੇ ਦੇ ਕੇ ਤੋਰਾਂ। ਪਰ ਤੇਰਾ ਦਿਮਾਗ ਉਹੀ ਰਿਹਾ, ਤੈਂ ਕਦੀ ਆਪਦਾ ਦਿਮਾਗ ਨਾ ਬਦਲਿਆ। ਸੱਚੀ ਗੱਲ ਹੈ, ਹੁਣ ਤਾਂ ਟਾਈਮ ਆ ਗਿਆ, ਤੈਨੂੰ ਵੀ ਆਪਦਾ ਦਿਮਾਗ ਬਦਲਣਾ ਪਊਗਾ, ਛੇਕੜ ਨੂੰ ਗਰੀਬ ਨੂੰ ਦੇ ਲਵੇ ਲੱਗਣਾ ਪਊਗਾ।
ਕਿਵੇਂ ਪੈ ਗਈ ਮਾਂ? ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਕਿਵੇਂ, ਠੀਕ ਆ?
ਮੈਂ ਤਾਂ ਠੀਕ ਆ, ਵਧੀਆ। ਮੈਂ ਤਾਂ ਪਹਿਲਾਂ ਵੀ ਤੇਰੇ ਕੋਲ ਦੀ ਲੰਘ ਕੇ ਅੰਦਰ ਬੈਗ ਰੱਖ ਕੇ ਆਈ ਆ ਤੇ ਤੇਰਾ ਜਮਾਈ ਵੀ ਮੁੜ ਗਿਆ।
ਅੱਛਾ, ਤੂੰ ਕਿਵੇਂ ਅਚਾਨਕ ਜੇ?
ਅਚਾਨਕ ਜੀ ਕਾਹਤੋਂ? ਮੇਰੀ ਸੱਸ ਢਿੱਲੀ ਹੋ ਗਈ, ਮੈਂ ਤਾਂ 4 ਦਿਨ ਰਹਿਣ ਆ ਗਈ। ਮੈਂ ਕਿਹਾ ਮੈਥੋਂ ਨੀ ਕਿਸੇ ਦੀ ਸੇਵਾ ਹੁੰਦੀ।
ਰਹਿਣ ਆ ਗਈ?
ਹਾਂ।
ਢਿੱਲੀ ਹੋ ਗਈ ਤੇਰੀ ਸੱਸ?
ਤੇ ਹੋ ਜਾਣ ਦੇ, ਆਪਾਂ ਨੂੰ ਕੀ ਆ।
ਚਲੋ ਉਹ ਤਾਂ ਆਪਾਂ ਨੂੰ ਕੀ ਗੱਲ ਆ, ਚਲ ਵਧੀਆ ਸਮਝ ਹੋ ਗਈ ਤਾਂ ਫਿਰ ਹੁਣ ਤੂੰ ਸਾਂਭਣ ਸੁੰਭਣ ਦਾ ਕੰਮ ਹੈ ਕੁੜੀ।
ਮੈਂ ਕਿਉਂ ਸਾਂਭਾਂ, ਹੈਗੀ ਆ ਨਾ ਉਹਦੀ ਛੋਟੀ ਨੂੰਹ, ਸਾਂਭ ਲੂਗੀ ਉਹਨੂੰ। ਤੈਨੂੰ ਪਤਾ ਮੈਂ ਤਾਂ ਇੱਥੇ ਨਹੀਂ ਕੰਮ ਕੀਤਾ, ਉੱਥੇ ਕਿੱਥੇ ਕੰਮ ਕਰ ਲੂੰਗੀ ਮੈਂ।
ਗੱਲ ਵੀ ਸੱਚੀ ਆ, ਪਰ ਤੈਨੂੰ ਵੀ ਕੀ ਲੋੜ ਆ ਹਨਾ ਸਾਂਭਣ ਦੀ, ਆਪੇ ਸਾਂਭੂਗੀ। ਹੈਂ, ਤੇ ਹੋਰ ਸੁਣਾ ਫਿਰ।
ਹੋਰ ਕੀ ਨਾ। ਮੈਂ ਤਾਂ ਐਂ ਕਹਿੰਦੀ ਸੀਗੀ।
ਹਾਂ।
ਤੇ ਤੂੰ ਕੀ ਕਰੀ ਜਾਂਦੀ ਕੰਮ ਕਾਰ? ਤੂੰ ਆਪੇ ਕੀਤਾ?
ਮੈਂ ਕੀ ਕਰਨਾ ਸੀ? ਲੈ, ਮੈਂ ਪਹਿਲਾਂ ਕੰਮ ਕਿਉਂ ਕਰੂੰ ਬੌਲੀਏ, ਹੈਗੇ ਨੇ ਆਪਣੇ ਕੰਮ ਧੰਦੇ ਵਾਲੀਆਂ।
ਅੱਛਾ, ਉਹ ਕੰਮ ਕਰਕੇ ਵਗ।
ਹਾਂ, ਮੈਂ ਕੰਮ ਕਿਉਂ ਕਰੂੰਗੀ?
ਤੇ ਮਾਂ ਆਪਣੀ ਕੋਠੀ ਪੂਰ ਚੜ ਗਈ ਫਿਰ ਸ਼ਹਿਰ ਵਾਲੀ?
ਨਹੀਂ ਪੁੱਛਣਾ ਕੀ ਪੂਰ ਚੜ ਗਈ, ਉਹ ਮਿਸਤਰੀ ਉਹਦੀ 4 ਦਿਨ ਛੁੱਟੀ ਮਾਰ ਜਾਂਦਾ, ਵਿੱਚ ਦੀ ਵਿੱਚ ਦੀ ਆ ਜਾਂਦਾ, ਉਹ ਆਧ ਵਿਚਾਲਾ ਜਿਹਾ ਹੋਇਆ ਪਿਆ ਕੋਠੀ ਦਾ।
ਹਾਂ, ਲੈ ਉਹਦਾ ਵੀ ਸਰੇ ਪਿਆ ਗਾ।
ਹੋਰ ਮੈਨੂੰ ਤਾਂ ਐਸੀ ਮੈਂ ਕਿਹਾ ਤੂੰ ਸੱਤ ਤੇ ਆਵੇਂਗੀ।
ਨਾ ਫਿਰ ਮੈਨੂੰ ਤਾਂ ਐਂ ਸੀਗਾ ਤੁਸੀਂ ਉੱਥੇ ਕਦੋਂ ਸ਼ਿਫਟ ਕਰਨਾ ਭਈ, ਉਹਦੀ ਸਾਨੂੰ ਇਨਵਾਈਟ ਕਰ ਦਿਓ, ਅਸੀਂ ਆ ਜਾਂਗੇ ਉੱਥੇ। ਪਰ ਮੈਂ ਤਾਂ ਤੁਹਾਡੀ ਵੇਟ ਕਰਦੀ ਰਹੀ ਵੀ ਅੱਜ ਵੀ ਕੱਲ ਵੀ। ਫਿਰ ਮੈਂ ਹੁਣ ਆਨੇ ਬਹਾਨੇ ਲਾ ਕੇ ਆਪਦੀ ਨਾਲੇ ਤਾਂ ਐਂ ਸੀਗਾ, ਹੁਣ ਮੇਰੀ ਸੱਸ ਨਾ ਹਰੇਕ ਚੀਜ਼ ਚੋਂ ਕਹਿ ਦਿੰਦੀ ਆ ਹਿੱਸਾ ਤਾਂ ਤੁਹਾਡਾ ਬਰੋਬਰ ਹੀ ਆ। ਮੈਂ ਕਿਹਾ ਮੰਨਿਆ ਕੀ ਗਰੀਬ ਕੀ ਅਮੀਰ, ਜਦੋਂ ਸਾਡਾ ਹਿੱਸਾ ਬਰੋਬਰ ਆ ਫਿਰ ਮੈਂ ਇਕੱਲੀ ਕਿਉਂ ਸੇਵਾ ਕਰਾਂ, ਕਰੇ ਉਹ।
ਆਪੇ ਸਾਂਭੂਗੀ, ਤੈਨੂੰ ਕੀ ਲੋੜ ਆ ਬੁੜੀ ਨੂੰ ਸਾਂਭਣ ਦੀ? ਹੈਂ, ਉਹੀ ਗੱਲ।
ਆਪਾਂ ਊਈਂ ਘਰ ਖਵਾਉਂਦੇ ਰਹੇ ਬੁੜੀ ਨੂੰ, ਹੁਣ ਤੱਕ ਸੂਟ ਸੱਪੇ ਭੇਜਦੇ ਰਹੇ। ਮੈਨੂੰ ਤਾਂ ਇਹ ਸੀ ਇੰਨਾ ਕਰਦੇ ਆ ਆਪਾਂ, ਹਰ ਤਿੱਥ ਤਿਉਹਾਰ ਤੇ ਪਹੁੰਚਦੇ ਆ, ਹਰ ਸੂਟ ਸੱਪੇ ਲੈ ਕੇ ਜਾਂਦੇ ਆ,
ਬਥੇਰਾ ਦਿੱਤਾ ਸੁੱਖ ਨਾਲ।
ਵੀ ਚੱਲ ਮੇਰੀ ਸੱਸ ਮੈਨੂੰ ਵੱਧ ਕੁਛ ਦੇਊਗੀ। ਮੈਂ ਤਾਂ ਇਸੇ ਲਾਲਚ 'ਚ ਹੀ ਆਪਦੀ ਦਰਾਣੀ ਨੂੰ ਵੀ ਗਾਲਾਂ ਦਿੰਦੀ ਰਹਿੰਦੀ ਸੀਗੀ ਵੀ ਤੇਰੇ ਪੇਕੇ ਲੈ ਕੇ ਨਹੀਂ ਆਉਂਦੇ ਕੁਛ, ਉਹਨੂੰ ਵੀ ਵਿਚਾਰੀ ਨੂੰ ਸੁਣਾਈਆਂ ਕਰਦੀ ਸੀ। ਪਰ ਹੁਣ ਮੈਨੂੰ ਪਤਾ ਲੱਗਦਾ ਵੀ ਕਿਉਂ ਵਿਚਾਰੀ ਨੂੰ ਮੈਂ ਸੁਣਾਈਆਂ ਕਰਦੀ ਸੀ, ਫਿਰ ਕਿਹੜਾ ਮੇਰੀ ਸੱਸ ਨੇ ਮੈਨੂੰ ਵੱਧ ਕੁਛ ਦੇ ਦੇਣਾ ਸੀਗਾ, ਉਹੀ ਆਪਾਂ ਆਪਦਾ ਘਰ ਆਪਦੀ ਸੱਸ ਨੂੰ ਖਵਾਈ ਗਏ।
ਨਹੀਂ ਚੱਲ ਕੋਈ ਨਹੀਂ, ਮੈਂ ਤਾਂ ਤੇਰੇ ਮਾਰੀ ਘਰ ਲਟਾਇਆ ਸੀ, ਮੈਂ ਕਿਹੜਾ ਸੱਸ ਦੀ ਮਾਰੀ ਨੇ ਉਹ ਕਰਿਆ ਸੀ, ਤਰੱਕੀ ਤਾਂ ਤੇਰੀ ਵੀ ਸੀ ਇਸ ਗੱਲ 'ਚ।
ਸੀਗੀ ਤਰੱਕੀ, ਕੱਲੀ ਹਾਹਾਕਾਰ ਹੀ ਸੀ ਬਸ ਵੀ ਹਾਂ ਫੁਕਰੀਆਂ ਮਾਰਦੀ ਸੀ ਸਰੀਕੇ ਕਬੀਲੇ 'ਚ, ਮੇਰੀ ਨੂੰਹ ਦੇ ਪੇਕੇ ਆਹ ਦੇ ਕੇ ਗਿਆ, ਆਹ ਦੇ ਕੇ ਗਿਆ। ਪਰ ਜੇ ਮੈਂ ਅੱਜ ਉਹਦੇ ਕੋਲ ਬਹਿ ਕੇ ਗੱਲ ਕੀਤੀ ਕਿ ਮਾਂ ਫਿਰ ਸਾਨੂੰ ਕੁਛ ਵੱਧ ਦੇਂਗੇ ਆਪਦੇ ਖਾਤੇ ਵਾਲੇ ਪੈਸਿਆਂ 'ਚੋਂ, ਕਹਿੰਦੀ ਨਾ ਨਾ, ਉਹ ਤਾਂ ਕਹਿੰਦੀ ਗਰੀਬ ਆ ਭਾਵੇਂ ਅਮੀਰ ਆ, ਕਹਿੰਦੀ ਤੁਹਾਡਾ ਦੋਵਾਂ ਜੀਆਂ ਦਾ ਇੱਕੋ ਜਿਹਾ ਹਿੱਸਾ ਹੀ ਆ, ਉਹੋ ਜਿਹਾ ਮੇਰੇ ਦਿਓਰ ਦਾ ਉਹੋ ਜਿਹਾ ਸਾਡਾ।
ਹੂੰ। ਫੇਰ? ਚੱਲ ਫਿਰ ਸਾਂਭੂਗੀ ਭਾਈ ਉਹੀ, ਫਿਰ ਤੈਨੂੰ ਕੀ ਲੋੜ ਆ ਗਈ ਸਾਂਭਣ ਦੀ?
ਹਾਂ, ਫਿਰ ਮੈਂ ਕਿਹਾ ਮੈਂ ਬਥੇਰਾ ਊਂ ਖਵਾਤਾ ਪੈਸਾ ਬੁੜੀ ਨੂੰ ਹੁਣ ਤੱਕ, ਵੀ ਮੈਂ ਫਿਰ ਸੇਵਾ ਕਿਉਂ ਕਰਾਂ।
ਉਹੀ ਤਾਂ ਗੱਲ ਹੈਗੀ। ਤੇ ਹੋਰ ਤਾਂ ਸਾਰੇ ਠੀਕ ਠਾਕ ਸੀ ਹੈਂ?
ਠੀਕ ਆ, ਵਧੀਆ।
ਚੱਲ ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਤੇਰਾ ਡੈਡੀ ਤੇ ਤੇਰੀ ਦਾਦੀ ਨੈਣਾ ਦੇਵੀ ਗਏ ਨੇ।
ਹਾਂ, ਅੱਛਾ ਚੱਲ ਵਧੀਆ ਹੋਇਆ।
ਹਾਂ, ਨਹੀਂ ਵਧੀਆ ਗੱਲ ਤਾਂ ਹੈਗੀ ਆ। ਮੈਂ ਤਾਂ ਇੱਕ ਤੈਨੂੰ ਸਵਾਲ ਜਿਹਾ ਪਾਉਂਦੀ ਸੀ।
ਕੀ ਸਵਾਲ ਪਾਉਂਦੀ ਸੀ ਹੁਣ ਤੂੰ ਮੈਨੂੰ?
ਤੇ ਮੈਂ ਤਾਂ ਨਾ ਥੋੜੇ ਜਿਹੇ ਪੈਸੇ ਮੰਗਦੀ ਸੀ ਤੇਥੋਂ।
ਕਿਉਂ, ਤੂੰ ਕੀ ਕਰਨੇ ਪੈਸੇ?
ਲੈ
ਹੈਗੇ ਪਾਪਾ ਜੀ ਕੋਲ ਵਾਧੂ ਪੈਸੇ, ਬਸ ਆਪਦੇ ਖਰਚ ਲੈਣਗੇ।
ਨਹੀਂ ਪੈਸੇ ਤਾਂ ਸੁੱਖ ਨਾਲ ਹੈਗੇ ਨੇ, ਨੈਣਾ ਦੇਵੀ ਮਹਿੰਗਾਈ ਵਾਲੀ ਆ, ਉਹ ਸਮਾਨ ਜਾਂ ਉਹਨੇ ਬਲਾਈ ਖੀਰੀ ਦੇ ਸੁੱਖ ਨਾਲ ਤੁਹਾਡੇ ਵਾਸਤੇ ਵੀ ਲਿਆਊਗਾ ਉਹ। ਐਂ ਕਿਉਂ ਕਰਦੀ ਹੈਗੀ? ਪੈਸੇ ਉਹ ਖਰਚ ਵੱਧ ਹੋ ਗਏ ਤਾਂ ਕਰਕੇ ਮੰਗਦੀ ਆ ਮੈਂ ਤਾਂ ਤੇਥੋਂ। ਤਾਂ ਕਾਹਨੂੰ ਮੈਂ ਤੈਨੂੰ ਕਦੇ ਸਵਾਲ ਪਾਇਆ, ਸੁੱਖ ਨਾਲ ਬਥੇਰਾ ਤੈਨੂੰ ਦਿੱਤਾ, ਐਂ ਕਿਉਂ ਕਰਦੀ ਆ?
ਜੇ ਫਿਰ ਉਹ ਸਾਡੇ ਵਾਸਤੇ ਕੋਈ ਚੀਜ਼ਾਂ ਖਰੀਦਣਗੇ ਨਾ ਤੇ ਪੈਸੇ ਵੀ ਆਪਦੇ ਕੋਲੋਂ ਆਪੇ ਲਾ ਲੈਣਗੇ, ਮੈਂ ਕਿਉਂ ਦੇਵਾਂ ਪੈਸੇ? ਨਾਲੇ ਮੈਂ ਥੋੜਾ ਨਾ ਦੇਣਾ, ਮੇਰਾ ਹੱਕ ਹੀ ਨਹੀਂ ਬਣਦਾ ਗਾ।
ਲੈ ਤੂੰ ਤਾਂ ਬੇਨੁਗਰੀ ਹੋ ਗਈ ਬਾਗਰੂ ਬਾਗਰੂ। ਕੀ ਮੇਰੀ ਗੱਲ ਸੁਣਾ, ਉਹ ਕੀ ਕਹਿੰਦੇ ਹੁੰਦੇ ਨੇ ਆ ਗੂਗਲ ਗਾਗਲ ਪੇ ਜੀ ਕਹਿੰਦੇ ਹੁੰਦੇ ਨੇ, ਉਹ ਕਰਦੇ ਤੂੰ?
ਲੈ ਮਾਂ, ਮੈਂ ਆਪਦੇ ਖਾਤੇ ਵਾਲੇ ਪੈਸੇ ਕਿਉਂ ਆਪਦੇ ਪਿਓ ਨੂੰ ਪਾਈ ਜਾਵਾਂ? ਮੁੜ ਕੇ ਮੇਰੇ ਨੀ ਕੰਮ ਆਉਣੇ ਪੈਸੇ। ਮੈਂ ਨੀ ਬਈ ਪੈਸੇ ਪੂਸੇ ਕਿਸੇ ਨੂੰ ਦਿੰਦੀ ਹੈਗੀ। ਹਾਂ, ਤੇ ਸਿਆਣੀ ਆਪਦੇ ਘਰ ਨੂੰ।
ਅੱਛਾ, ਤੂੰ ਤਾਂ ਸਿਆਣੀ ਵਾਲੀ ਹੋ ਗਈ। ਨਹੀਂ ਹਾਂ, ਉਹ ਫਿਰ ਮੈਂ ਕਰਤੀ ਨਾ ਤੈਨੂੰ ਸਿਆਣੀ ਆ, ਦੇਈ ਗਈ ਆ ਨਾ ਤੈਨੂੰ ਚੋਰੀਆਂ ਸਪੋਰੀਆਂ, ਹਾਂ ਚੱਕ ਕੱਟ ਕੱਟ ਸਮਾਰ ਸਮਾਰ ਕੇ। ਲੈ ਹੁਣ ਆਪਦੇ ਬਾਰੇ ਮੂੰਹ ਜਾ ਕਿਵੇਂ ਕਰਦੀ ਆ ਲੈ।
ਤੇ ਫਿਰ ਮਾਂ ਨਾ,
ਹੈਂ,
ਓਹੋ ਮਾਵਾਂ ਤਾਂ ਧੀਆਂ ਨੂੰ ਦਿੰਦੀਆਂ ਆਈਆਂ, ਨਾਲੇ ਕਿਹੜੇ ਪੇਕੇ ਇਹੋ ਜਿਹੇ ਜਿਹੜੇ।
ਨਹੀਂ ਫੇਰ ਕਿੱਡੀ ਕੁ ਗੱਲ ਐ ਜੇ ਧੀਆਂ ਸਾਰ ਦੇਣਗੀਆਂ ਨੰਗ ਮਾਂ ਉਹੀ ਮਾਂ ਪਿਓ ਦਾ। ਹੈਂ,
ਬਈ ਫਿਰ ਮੈਂ ਕੀ ਕਰਾਂ ਹੁਣ, ਮੇਰੇ ਕੋਲ ਨਹੀਂ ਪੈਸੇ ਪੂਸੇ ਹੈਗੇ। ਚਾਹ ਪਾਣੀ ਤਾਂ ਪੁੱਛਿਆ ਨਹੀਂ ਹੈਗਾ, ਪਹਿਲੇ ਪੈਸੇ ਮੰਗਣ ਲੱਗ ਗਿਆ।
ਤੇ ਚਾਹ ਪਾਣੀ ਤਾਂ ਪਿਆਉਂਗੀ, ਕੋਈ ਨੀ। ਉਹੀ ਗੱਲ ਜੇ ਤਾਂ ਐਂ ਗੱਲ ਛੇੜਦੀ ਫਿਰ ਕਿੱਡੀ ਗੱਲ, ਜੇ ਮੈਂ ਸਵਾਲ ਪਾਤਾ, ਮਾਵਾਂ ਸਵਾਲ ਪਾ ਹੀ ਦਿੰਦੀਆਂ ਨੇ। ਮੈਂ ਤਾਂ ਮਸੀਂ ਉਹੀ ਗੱਲ ਮਹਾਂ ਲੈ ਮੇਰੀ ਧੀ ਤਾਂ ਮਹਾਂ ਦੇ ਦੂਗੀ ਪੈਸੇ ਰੱਖ ਦੇਣੇ ਆ, ਤੇਰੇ ਡੈਡੀ ਨੂੰ ਜੇ ਗੂਗਲ ਪੇ ਕਰ ਦਿੰਦੀ ਫਿਰ ਕਿੱਡੀ ਗੱਲ ਸੀਗੀ।
ਕੋਈ ਗੱਲ ਨਹੀਂ, ਡੈਡੀ ਦੇ ਹੋਰ ਯਾਰ ਦੋਸਤ ਬਥੇਰੇ ਹੈਗੇ, ਉਹਨਾਂ ਤੋਂ ਪੈਸੇ ਮੰਗ ਲੈਣਗੇ, ਉਹ ਕਿਹੜਾ ਮੇਰੇ ਪੈਸਿਆਂ ਤੇ ਬੈਠੇ ਆ।
ਨਹੀਂ ਮੇਰੀ ਗੱਲ ਸੁਣ, ਜਦੋਂ ਜੰਮੀਆਂ ਲਾਦਾਂ ਨਹੀਂ ਕੰਮ ਆਉਂਦੀਆਂ, ਆ ਯਾਰ ਦੋਸਤ ਕੌਣ ਹੁੰਦੇ ਨੇ?
ਬਈ ਆ ਜਾਣਗੇ ਕੰਮ, ਹੁਣ ਤੈਨੂੰ ਕਿਹੜਾ ਪਤਾ ਸੀਗਾ ਵੀ ਮੈਂ ਆਉਣਾਗਾ, ਮੈਂ ਤਾਂ ਅਚਾਨਕ ਹੀ ਆ ਗਈ, ਅਚਾਨਕ ਹੀ ਤੁਸੀਂ ਮੈਥੋਂ ਪੈਸੇ ਮੰਗਣ ਲੱਗ ਗਏ ਹੁਣ।
ਚੱਲ ਕੋਈ ਨਹੀਂ ਭਾਈ, ਸ਼ਾਬਾਸ਼ ਏ, ਬਹੁਤ ਨਾਮਦਾਰੀ ਦੇਤੀ ਤੈਂ ਤਾਂ।
ਇੱਕ ਕੱਪ ਚਾਹ ਦਾ ਪਿਆਉਣਾ ਪਿਆ ਦੋ, ਨਹੀਂ ਤਾਂ ਆਪਦਾ ਬਣਾ ਕੇ ਪੀ ਲੂੰਗੀ ਮੈਂ ਤਾਂ, ਪਰ 4 ਦਿਨ ਇੱਥੇ ਹੀ ਰਹੂੰਗੀ ਹੁਣ।
4 ਦਿਨ?
ਹੋਰ ਕੀ ਨਾ, ਕਿਉਂ ਹੁਣ ਮੈਂ ਬੋਝ ਲੱਗਣ ਲੱਗ ਗਈ? 4 ਦਿਨ ਆ ਜਾਊਂਗੀ ਜੇ ਇੱਥੇ।
ਨਹੀਂ ਭੈਣੇ ਮੇਰੀ ਗੱਲ ਸੁਣ, ਮੇਰਾ ਤੂੰ ਇੱਕ ਸਵਾਲ ਨਾ ਬਹੁਤ ਕਰਿਆ, ਉਹੀ ਗੱਲ ਪੂਰੀ ਤਾਂ ਉਤਰੀ।
ਹਾਂ।
ਚੱਲ ਆਪਦੇ ਘਰ ਹੀ ਵਗ ਜਾ ਤੂੰ ਹੁਣ, ਤੂੰ ਕੀ ਕਰੇਂਗੀ ਇੱਥੇ ਰਹਿ ਕੇ?
ਲੈ ਓਕੇ, ਆਪਦੇ ਘਰ ਹੀ ਵਗ ਜਾ। ਬਈ ਇਹ ਵੀ ਮੇਰਾ ਘਰ ਆਗਾ, ਪੇਕਿਆਂ ਦਾ ਘਰ ਵੀ ਆਪਦਾ ਹੁੰਦਾ, ਮੈਂ ਤਾਂ ਨਹੀਂ ਅੱਜ ਜਾਂਦੀ।
ਨਹੀਂ ਅੱਛਾ ਘਰ ਤਾਂ ਹੈਗਾ ਤੇਰਾ, ਐ ਨਹੀਂ ਮੈਂ ਕਹਿੰਦੀ ਘਰ ਤਾਂ ਨਹੀਂ ਹੈਗਾ।
ਚੱਲ ਕੋਈ ਨਾ ਮਾਂ, ਚਾਹ ਪਿਆਏਂਗੀ?
ਨਹੀਂ ਚਾਹ ਤਾਂ ਪਿਆ ਦੂੰਗੀ, ਕੋਈ ਗੱਲ ਨਹੀਂ। ਐ ਤੂੰ ਭੁੱਖੀ ਆਈ ਆ ਚਾਹ ਕਿਵੇਂ?
ਹਾਂ, ਮੈਂ ਤਾਂ ਭੁੱਖੀ ਆਈ ਆਂਗੀ ਬਸ, ਉੱਥੇ ਆਪਦੀ ਸੱਸ ਨਾਲ ਬੋਲ ਕੇ ਆਈ ਆਂ, ਇੱਥੇ ਤੇਰੇ ਨਾਲ ਬੋਲਣਾ ਪੈ ਗਿਆ ਮੈਨੂੰ।
ਚੱਲ ਠੀਕ ਆ, ਬਣਾਉਣੀ ਆ, ਮੈਨੂੰ ਬਿੰਦਕ ਪੈ ਜਾਣ ਦੇ ਮਾੜਾ ਜਿਹਾ।
ਪੈ ਜਾ।
ਲੈ, ਕੀ ਲਾਦਾਂ ਨੂੰ ਕਰੂਗਾ ਅਗਲਾ, ਦਿਮਾਗ ਖਰਾਬ ਕਰਕੇ ਰੱਖਤਾ।
ਸਿਆਪਾ ਨਾ ਸਾਰਾ ਹੀ ਕੰਮ ਪਿਆ ਹਜੇ ਤਾਂ ਘਰੇ।
ਓਹੋ, ਬਾਹਲੀ ਧੂੜ ਜੀ ਠਾ ਰੱਖੀ ਆ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਸ਼ੁਕਰ ਆ ਦੀਦੀ ਤੂੰ ਆ ਗਈ, ਮੈਂ ਤਾਂ ਠੀਕ ਆ। ਉਹ ਸੱਚ ਡੈਡੀ ਠੀਕ ਨੇ ਹੁਣ?
ਬਸ ਠੀਕ ਆ, ਹੁਣ ਤਾਂ ਪਹਿਲਾਂ ਨਾਲੋਂ ਫਰਕ ਆ। ਵੈਸੇ ਚਲੋ ਦਵਾਈ ਜੀ ਲੱਗ ਗਈ ਆ, ਹੁਣ ਤਾਂ ਠੀਕ ਆ।
ਹਾਂ, ਤੇ ਸਿਟੀ ਸਕੈਨ ਜੀ ਕਰਾ ਲਈ ਸੀ ਕਿ ਕਰਾਈ ਨਹੀਂ ਹਜੇ ਤੱਕ?
ਬਸ ਕਰਵਾ ਲਈ ਸੀਗੀ। ਤੈਨੂੰ ਪਤਾ ਕੁਛ ਨਹੀਂ, ਬਸ ਥੋੜਾ ਮਤਲਬ ਥੋੜੀ ਜਿਹੀ ਪ੍ਰੋਬਲਮ ਸੀ, ਚਲੋ ਠੀਕ ਹੋ ਗਈ, ਤੂੰ ਟੈਨਸ਼ਨ ਨਾ ਲੈ।
ਕੀ ਆਇਆ?
ਤੇ
ਮੈਨੂੰ ਤਾਂ ਟੈਨਸ਼ਨ ਹੋ ਹੀ ਜਾਂਦੀ ਹੈ ਨਾ ਦੀਦੀ, ਕੀ ਕਰਾਂ, ਮੈਂ ਵੀ ਨਹੀਂ ਜਾ ਸਕਦੀ ਤੈਨੂੰ ਦੱਸ।
ਉਹੀ ਤਾਂ ਗੱਲ ਆ, ਮੈਂ ਵੀ ਕਹੀ ਜਾਵਾਂ ਲੈ ਹਜੇ ਤੱਕ ਨਹੀਂ ਆਏ ਮਿਲਣ, ਮਾੜਾ ਮੋਟਾ ਬੰਦਾ ਪਤਾ ਹੀ ਲੈ ਲੇ, ਨਾ ਤਾਂ ਫੋਨ ਲਾਉਣੀ ਆ ਤੇ ਨਾ ਐ ਪੁੱਛਦੀ ਆ ਵੀ ਭਾਈ ਹਾਲ ਚਾਲ ਠੀਕ ਆ ਜਾਂ ਨਹੀਂ।
ਉਹੀ ਦੱਸਣ ਲਈ ਬੁਲਾਇਆ ਗਾ। ਚਾਰ ਕੁ ਦਿਨ ਭੈਣ ਬਣ ਕੇ ਇੱਥੇ ਲਾ ਜਾ, ਮੇਰੇ ਨਾਲ ਹੈਲਪ ਕਰਾ ਦੀ ਹੈ। ਮੇਰੇ ਨਾਲ ਸੱਸ ਬਿਮਾਰ ਹੋ ਰਹੀ ਹੈ ਬਾਹਲੀ।
ਕੀ ਹੋ ਗਿਆ? ਲੈ ਤੁਸੀਂ ਦੋ ਜਣੀਆਂ ਤਾਂ ਹੈਗੀਆਂ, ਨਾਲ ਤੁਹਾਨੂੰ ਪਤਾ ਗਾ ਹੋਰ ਤਾਂ ਵੈਸੇ ਹੀ ਨੀ ਸੁਭਾਅ ਹੈਗਾ ਗਾ।
ਭੈਣੇ ਦੋ ਜਣੀਆਂ ਕਿੱਥੇ ਆ, ਹੁਣ ਤਾਂ ਮੈਂ ਇਕੱਲੀ ਰਹਿ ਗਈ। ਉਹਨੂੰ ਤਾਂ ਐ ਹੋ ਗਿਆ ਮਹਾਰਾਣੀ ਨੂੰ ਵੀ ਮੈਨੂੰ ਸਾਂਭਣੀ ਪਊਗੀ, ਉਹ ਤਾਂ ਉਹਦੇ ਪੇਕੀ ਵਗ ਗਈ।
ਅੱਛਾ, ਬਹੁਤ ਗਲਤ ਕੀਤਾ ਉਹਨੇ ਵੈਸੇ।
ਹੋਰ ਹੁਣ ਤਾਂ ਤੈਨੂੰ ਪਤਾ ਐਡਾ ਵੱਡਾ ਘਰ ਆ, ਸਾਫ਼ ਸਫਾਈ ਕਰਨੀ ਪੈਂਦੀ ਹੈ, ਰੋਟੀ ਬਣਾਉਣੀ ਪੈਂਦੀ ਹੈ, ਫਿਰ ਕਿਤੇ ਦਵਾਈ ਬੂਟੀ ਦੇਣੀ ਪੈਂਦੀ ਹੈ। ਇੰਨਾ ਕਿੱਥੇ ਹੁੰਦਾ ਮੇਰੇ ਤੋਂ, ਮੈਂ ਘਰ ਦਾ ਕੰਮ ਕਰਾਂ ਕਿਵੇਂ, ਮੇਰੀ ਸੱਸ ਨੂੰ ਸਾਂਭਾਂ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਆ ਗਈ, ਮੈਂ ਕਰਵਾ ਦਿਆ ਕਰੂ ਤੇਰੇ ਨਾਲ। ਵੈਸੇ ਤੈਨੂੰ ਪਤਾ ਹੈ, ਬਾਕੀ ਤਾਂ ਮੈਂ 2-4 ਦਿਨ ਹੀ ਲਾ ਸਕਦੀ, ਇਦੋਂ ਬਾਅਦ ਤਾਂ ਤੈਨੂੰ ਵੀ ਪਤਾ ਔਖਾ ਹੋ ਜਾਊਗਾ ਘਰੇ।
ਭੈਣ ਬਣ ਕੇ ਔਖੀ ਸੌਖੀ ਨਾ ਬਸ ਦੋ ਕੁ ਦਿਨ ਲਵਾ ਦੇ ਮੇਰੇ ਨਾਲ, ਉਦੋਂ ਬਾਅਦ ਮੈਂ ਸਾਂਭ ਲੂੰਗੀ।
ਚੱਲ ਕੋਈ ਨਾ।
ਉਹ ਤਾਂ ਨਾ ਵੀ ਦਵਾਈ ਦਵੂਈ ਤਾਂ ਦਵਾ ਲਿਆਂਦੀ।
ਹੋਇਆ ਕੀ ਹੈ ਵੈਸੇ?
ਹੋਣਾ ਕੀ ਹੈ, ਖੰਘ ਜ਼ੁਕਾਮ ਜੇ ਨਾਲ ਸਾਹ ਹੋ ਰਿਹਾ ਹੈਗਾ ਤੇ ਉੱਤੋਂ ਗੋਡੇ ਦੁਖਦੇ ਨੇਗੇ।
ਆ ਕਿਤੇ ਜਿਹੜਾ ਹੁਣ ਬੁਖਾਰ ਜਿਹਾ ਚੱਲ ਰਿਹਾ, ਉਹ ਤਾਂ ਨਹੀਂ ਹੋ ਗਿਆ ਕੰਜਰ ਦਾ?
ਮੈਨੂੰ ਵੀ ਇਹੀ ਲੱਗਦਾ, ਹੁਣ ਟੈਸਟ ਦੁਬਾਰੇ ਕਰਾ ਕੇ ਲਿਆਵਾਂਗੇ, ਕੱਲ ਕਰਾ ਕੇ ਲਿਆਏ ਸੀਗੇ।
ਹਾਏ ਹਾਏ, ਸਾਡੇ ਨਾ ਵਿਹੜੇ 'ਚ ਉਹ ਗਵਾਂਢਣ, ਉਹ ਇੰਨੀ ਬਿਮਾਰ ਹੋਈ ਪਿਆ, 2 ਮਹੀਨੇ ਹੋ ਗਏ ਉਹਨੂੰ ਬਿਮਾਰ ਹੋਈ ਨੂੰ, ਤਾਂ ਚੰਦਰਾ ਬਾਹਲਾ ਬੁਖਾਰ ਜਿਹਾ ਹਰਾਮੀ।
ਉਹ ਇਹਦਾ ਤਾਂ ਕੋਈ ਇਲਾਜ ਵੀ ਨਹੀਂ ਹੈਗਾ ਹਨਾ?
ਇਲਾਜ ਤਾਂ ਇਹਦਾ ਬਸ ਕੀ ਆ, ਦਵਾਈ ਖਾਈ ਜਾਓ ਠੀਕ ਆ, ਨਹੀਂ ਦੀ ਬਸ ਪਏ ਰਹੋ, ਰੈਸਟ ਭਾਲਦਾ ਸਰੀਰ।
ਹੋਰ ਮੈਨੂੰ ਤਾਂ ਆਪਾਂ ਹੀ ਲੱਗਦਾ ਵੀ ਸ਼ਾਇਦ ਨਾ ਬੇਬੇ ਨੂੰ ਇਹੀ ਬੁਖਾਰ ਹੋਇਆ ਹੈਗਾ।
ਫੇਰ ਹੁਣ ਕੀ ਕਰਨਾ, ਚੱਲ ਦਵਾਈ ਦਵੂਈ ਦਵਾਉਣੀ ਆ।
ਕਰਨਾ ਕੀ ਆ, ਦਵਾਈ ਦਵੂਈ ਤਾਂ ਦੇਈ ਜਾਂਦੇ ਆ। ਹੁਣ ਆ ਕੱਲ ਨੂੰ ਜਾਵਾਂਗੇ ਟੈਸਟ ਕਰਾਉਣ। ਟਾਈਮ ਹੀ ਨਹੀਂ ਲੱਗਦਾ, ਇੱਕ ਇਹਨਾਂ ਕੋਲ ਟਾਈਮ ਨਹੀਂ ਹੁੰਦਾ।
ਹਾਂ, ਟੈਸਟ ਤਾਂ ਵੈਸੇ ਜ਼ਰੂਰੀ ਆ।
ਵੱਡਾ ਬਾਈ ਤਾਂ ਹੁਣ ਤੈਨੂੰ ਪਤਾ ਹੀ ਹੈਗਾ, ਉਹ ਮਹਾਰਾਣੀ ਬਾਗੀ ਆਪਦੇ ਪੇਕੇ।
ਜਮੀ ਨਹੀਂ ਸੋਚਦੇ ਹਨਾ ਵੀ ਮੇਰੇ ਮਾਂ-ਬਾਪ ਘਰੇ ਬਿਮਾਰ ਪਏ ਆ, ਅਸੀਂ ਜਾਂਦੇ ਆ।
ਨਾ ਵੀ ਉਹ ਆਪ ਚੰਡੀਗੜ੍ਹ ਵਗ ਗਿਆ ਬਾਈ ਤਾਂ, ਕਿ ਮੈਨੂੰ ਤਾਂ ਕੰਮ ਆ। ਕੰਮ ਕਾਹਦਾ ਗਾ, ਯਾਰਾਂ ਦੋਸਤਾਂ ਨਾਲ ਘੁੰਮਣਾ ਫਿਰਨਾ ਹੈਗਾ।
ਚੱਲ ਬੰਦੇ ਤਾਂ ਚੱਲ ਮੰਨ ਲਿਆ ਬਾਹਰ ਅੰਦਰ ਕੰਮ ਕਰਦੇ ਆ ਤਾਂ ਹੁਣ ਉਹੀ ਗੱਲ, ਤੁਸੀਂ ਤਾਂ ਘਰੇ ਹੈਗੇ ਸੀ ਨਹੀਂ ਤੁਹਾਨੂੰ ਤੁਹਾਡੇ ਹੁੰਦੇ ਉਹਨਾਂ ਨੂੰ ਟੈਨਸ਼ਨ ਵੀ ਹੋਣੀ ਨਹੀਂ ਚਾਹੀਦੀ ਸੀਗੀ।
ਹੋਰ ਦੀਦੀ, ਹੁਣ ਆ ਘਰ ਦਾ ਕੰਮ ਮੇਰੇ ਤੇ ਹੈਗਾ, ਬਾਹਰ ਦਾ ਹੁਣ ਇਹ ਸਾਂਭੀ ਜਾਂਦੇ ਆ।
ਚੱਲ ਕੋਈ ਨਾ, ਚੱਲ ਮੈਂ ਕਰਵਾ ਦਿੰਦੀ ਹਾਂ ਤੇਰੇ ਨਾਲ ਜਿਹੜਾ ਮਾੜਾ ਮੋਟਾ ਕੰਮ ਰਹਿ ਗਿਆ।
ਸੱਚ ਮੈਂ ਤਾਂ ਤੈਨੂੰ ਇੱਥੇ ਲੈ ਕੇ ਖੜ ਗਿਆ, ਅੰਦਰ ਚੱਲੀ।
ਆ ਜਾ ਆ ਜਾ, ਚੱਲ ਕੋਈ।
ਦੇਖ ਭੈਣ ਮੇਰੀ, ਸਾਡੇ ਕਨੀ ਤਾਂ ਫਸਲ ਬਹੁਤ ਵਧੀਆ ਹੋਈ ਹੈ, ਸਾਡੇ ਤਾਂ ਇਤਿਆਂ ਹੀ ਨਹੀਂ ਹੈਗਾ, ਮੈਂ ਕਹਿੰਦਾ ਖੁਸ਼ ਕਰਤੇ ਫਸਲ ਨੇ।
ਹਾਂ ਬਾਈ। ਬਾਈ ਦੇਖ, ਮੈਂ ਤਾਂ ਤੈਨੂੰ ਐਂ ਕਹਿੰਦੀ ਤੀ ਵੀ ਦੇਖ, ਸਾਡੀ ਤਾਂ ਦੇਖ ਲੈ ਤੈਨੂੰ ਫਸਲ ਦਾ ਪਤਾ ਹੀ ਹੈ, ਦੱਸੀ ਹੋਈ ਤੇ ਕਹਾਣੀ ਦੇਖ ਵੀ ਮਰ ਗਈ ਐਤਕੀ ਦੇਖਾ ਮੀਂਹਾਂ ਕਰਕੇ ਜੀਰੀ।
ਹਾਂ। ਹੂੰ ਹੂੰ
ਤੇ ਮੈਂ ਤਾਂ ਐਂ ਕਹਿੰਦੀ ਤੀ ਤੈਨੂੰ ਵੀ ਮੈਂ ਸੀਬੋ ਨੂੰ ਪੁੱਛਿਆ ਤੀ ਵੀ ਮੈਨੂੰ ਸਾਨੂੰ ਲੱਖ ਰੁਪਈਆ ਦੇ ਦੇ ਭਈ, ਤੇ ਉਹ ਜਵਾਬ ਹੀ ਦੇ ਗਈ ਮੈਨੂੰ, ਕਹਿੰਦੀ ਹੈ ਹੀ ਨਹੀਂ ਪੈਸੇ ਮੇਰੇ ਕੋਲ।
ਹੂੰ ਹਾਂ, ਚੱਲ ਕੋਈ ਨਹੀਂ ਫਿਰ, ਉਹਨੇ ਤਾਂ ਕੋਈ ਨਹੀਂ ਜਵਾਬ ਦੇਤਾ, ਕੋਈ ਗੱਲ ਨਹੀਂ, ਪਰ ਮੈਂ ਇੰਜ ਲੱਗਦਾ ਵੀ ਸਾਡੇ ਕੰਨੀ ਫਸਲ ਇੱਕ ਬਹੁਤ ਵਧੀਆ ਹੋਈ ਆ, ਤੁਹਾਡੇ ਕਿਉਂ ਮਾੜੀ ਹੋ ਗਈ?
ਦੱਸ। ਹਾਂ ਹਾਂ।
ਕੀ ਚੱਕਰ ਪੈ ਗਿਆ ਇਹ ਜਿਹਾ?
ਸਾਡੇ ਕਨੀ ਬਈ ਤੈਨੂੰ ਪਤਾ ਤਾਂ ਹੈਗਾ ਐਤਕੀ ਦੇਖ ਮੀਂਹ ਵੀ ਦੇਖ ਲੈ ਕਿੰਨੇ ਪਏ ਨੇ।
ਹਾਂ।
ਕੁਛ ਬਸ ਕੋਈ ਊਂ ਹੀ ਉਹ ਹੋ ਗਿਆ, ਕੋਈ ਵਾਹਣ ਦਾ ਫਰਕ ਹੋਊਗਾ, ਹੋਰ ਹੋਊਗਾ। ਅੱਗੇ ਤਾਂ ਸੁੱਖ ਨਾਲ ਬਥੇਰੇ ਹੁੰਦੇ, ਐਤਕੀ ਪਤਾ ਨਹੀਂ ਕਿਵੇਂ ਕੋਈ ਹਾਂ ਤੇਲਾ ਤੁਲਾ ਪਾਏ ਗਿਆ ਦੇਖ, ਕੋਈ ਸਪਰੇਅ ਸਪਰੂ ਮਾੜੀ ਆ ਗਈ, ਬਸ ਇਸ ਦੇ ਕਾਰਨ ਹੀ ਬਸ ਹੋ ਗਿਆ।
ਆਹੋ, ਨਹੀਂ ਇਹ ਤੇਲਾ ਤੂਲਾ ਜਿਹਾ ਪੈ ਗਿਆ ਜਿਹੜਾ ਉਹਦੇ ਨਾਲ ਵੀ। ਹਾਂ। ਹੂੰ ਹੂੰ ਫਸਲ ਮਰ ਗਈ।
ਹਾਂ, ਵੀ ਮੈਂ ਤਾਂ ਹੀ ਕਹਿੰਦੀ ਤੀ ਵੀਰਾ ਤੈਨੂੰ ਦੇਖ ਵੀ ਦੇ ਦਿੰਦੇ ਸਾਨੂੰ ਲੱਖ
ਚੱਲ ਕੋਈ, ਹਾਂ,
ਸਤਿ ਸ਼੍ਰੀ ਅਕਾਲ ਜੀ।
ਰੁਪਈਆ ਤੁਸੀਂ। ਸਤਿ ਸ੍ਰੀ ਅਕਾਲ ਪੁੱਤ, ਹੋਰ ਕਿਵੇਂ, ਠੀਕ ਆ ਪੁੱਤ?
ਠੀਕ ਹੈ ਜੀ।
ਹਾਂ, ਆਹੀ ਗੱਲ ਤੀ ਵੀਰੇ, ਹੋਰ ਤਾਂ ਕੋਈ ਉਹ ਨਹੀਂ।
ਕੋਈ ਗੱਲ ਨਹੀਂ, ਫਿਰ ਤੂੰ ਫਿਕਰ ਕਿਉਂ ਕਰਦੀ ਆ ਭੈਣ ਮੇਰੀਏ?
ਹਾਂ
ਜੇ ਸੀਬੋ ਨੇ ਜਵਾਬ ਦਿੱਤਾ, ਮੇਰੇ ਕੋਲ ਤਾਂ ਗੱਲ ਕਰ ਲਈ, ਹੁਣ ਤੈਨੂੰ ਫਿਰ ਅਸੀਂ ਹਾਂ ਕਰਕੇ ਤੋਰਾਂਗੇ। ਨਾਲੇ ਆਪਾਂ ਸਮਝਦੇ ਆਂ, ਫਸਲ ਐਤਕੀ ਚੱਲ ਮਰ ਗਈ, ਗਾਹਾਂ ਨੂੰ ਆ ਜੂਗੀ ਬਥੇਰਾ।
ਹਾਂ ਵੀਰੇ। ਹਾਂ ਵੀਰੇ, ਹਾਂ, ਉਹ ਤਾਂ ਖੈਰ ਗਾਹਾਂ ਨੂੰ ਆ ਜੂਗਾ ਤਾਂ 6 ਮਹੀਨਿਆਂ ਨੂੰ ਫੇਰ ਫਸਲ ਤਾਂ।
ਬਸ। ਹਾਂ, ਬਸ ਫਿਰ ਕੋਈ ਨਹੀਂ।
ਹਾਂ ਆਪਣੇ ਦੱਸ।
ਮੈਨੂੰ ਨਾ ਮੇਰੀ ਗੱਲ ਸੁਣੋ, ਮੈਨੂੰ ਬਾਪੂ ਨੇ ਸਾਰੀ ਗੱਲ ਦੱਸਤੀ ਸੀ ਤੇ ਥੋੜ੍ਹੇ ਜਿਹੇ ਪੈਸੇ ਨੇ, ਆਹ ਲੱਖ ਰੁਪਈਏ ਤੁਸੀਂ ਆ ਪੀਪਾ ਹੀ ਲੈ ਜਾਓ ਐਵੇਂ।
ਹਾਂ ਪੁੱਤ। ਅੱਛਾ ਵੀਰੇ।
ਕਿਉਂ ਅੱਜ ਕੱਲ੍ਹ ਠੱਗੀਆਂ ਠੋਰੀਆਂ ਹੋ ਰਹੀਆਂ ਨੇ
ਹਾਂ, ਚੰਗਾ ਪੁੱਤ।
ਹਾਂ
ਹਾਂ ਹਾਂ ਹਾਂ ਪੁੱਤ, ਹਾਂ ਹਾਂ।
ਬਾਲੀਆਂ। ਹਲੋ, ਆ ਵੱਡੇ ਨੋਟ ਤਾਂ ਥੱਲੇ ਧਰ ਲਿਓ,
ਆਹੋ,
ਠੀਕ ਆ ਪੁੱਤ, ਕੋਈ ਨਾ ਤੂੰ ਧਰ ਦੇ ਪੁੱਤ ਸਮਾਰ ਕੇ, ਹਾਂ।
ਠੀਕ ਹੈ? ਉੱਪਰ ਇਹਦੇ ਤੁਸੀਂ ਪਾ ਲਿਓ ਬਿਸਕੁਟ ਜੇ, ਇਹ ਐਂ ਲੈ ਜਿਓ ਵੀ ਇਹ ਤਾਂ ਬਿਸਕੁਟ ਨੇ।
ਠੀਕ ਆ ਪੁੱਤ, ਠੀਕ ਆ, ਵੀ ਅਗਲੇ ਨੂੰ ਐ ਹੋ ਜੂ ਵੀ ਚੱਲ ਸੰਧਾਰਾ ਗਾ, ਹਾਂ।
ਬਿਸਕੁਟ ਨੇ, ਠੀਕ ਹੈ।
ਮੈਂ ਤੁਹਾਨੂੰ ਸਮਝਾਉਣਾ, ਅੱਜ ਕੱਲ੍ਹ ਦੇਖ ਕੰਮ ਤਾਂ ਦੇਖ ਕਿਸੇ ਕੋਲੇ ਹੈ ਨਹੀਂ,
ਬਿਸਕੁਟ ਕਰਵਾ ਕੇ ਲਿਆਂਦੇ ਨੇ। ਹਾਂ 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 ਪੁੱਤ, ਹਾਂ।
ਹਾਂ,
ਕੰਮ ਤਾਂ ਅਗਲਾ ਕਰਦਾ ਨਹੀਂ ਆ ਬਾਪੂ, ਠੱਗੀਆਂ ਚੋਰੀਆਂ ਕਰਦੇ ਨੇ,
ਠੀਕ ਆ, ਠੀਕ ਆ, ਹਾਂ ਹਾਂ
ਮੈਂ ਕਹਿੰਦਾ ਮਿੰਟ ਮਾਰਦੇ ਐ, ਮਿੰਟ
ਮਿੰਟ ਮਾਰਦੇ ਨੇ।
ਹਾਂ।
ਮਾਰਦੇ।
ਆ ਮੈਂ ਵਗ ਗਿਆ ਪਰਸੋਂ ਭੀਖੀ,
ਹੂੰ
ਅੱਛਾ ਪੁੱਤ।
ਮੇਰੇ ਨਾਲ ਤੇ ਆ ਸਾਡਾ ਜਿਹੜਾ ਮੈਂਬਰ ਨਹੀਂ ਕਮਲਜੀਤ, ਅਸੀਂ ਹਜੇ ਭੀਖੀ ਗਏ, ਉਹ ਮੰਨ ਲੈ ਆਪਣਾ ਆਪਣੇ ਫਾਫੜੇ ਭਾਈ ਕਾ ਤੋਂ ਭੀਖੀ ਨੂੰ ਜਦੋਂ ਬੱਸ ਲੈਤੀ
ਹਾਂ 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 ਹਾਂ।
ਹੂੰ
ਆਪਣਾ, ਉਹ ਅੱਡੇ ਤੇ ਅਸੀਂ ਉਤਰੇ, ਦੂਜੀ ਬੱਸ ਫੜਦੇ ਸੀ ਪਟਿਆਲੇ ਵਾਲੀ, ਮਾਤਾ ਕਾਲੀ ਦੇ ਮੱਥਾ ਟੇਕਣ ਜਾਂਦੇ ਸੀ।
ਅੱਛਾ। ਹਾਂ। ਠੀਕ ਆ ਪੁੱਤ।
ਮੈਂ ਤਾਂ ਚੜ ਗਿਆ, ਜਦੋਂ ਕਮਲਜੀਤ ਬਾਈ ਤਾਂ ਦੇਖ ਲਿਆ, ਕਹਿੰਦਾ ਕਹਾਉਂਦਾ ਮੈਂਬਰ ਹੈ।
ਹਾਂ ਹਾਂ ਹਾਂ।
ਹੂੰ
ਜਦੋਂ ਉਹ ਐ ਚੜਿਆ, ਉਹ ਤਾਂ ਗੀਜੇ ਚੋਂ ਸਾਰਾ ਹੀ ਕੋਈ ਬਟੂਆ ਤਾਂ ਲੈ ਗਏ,
ਲੈ ਦੇਖ ਲਾ, ਹੁਣ ਤਾਂ
ਲੈ ਲੈ
ਵਿੱਚ ਹੀ ਬਟੂਆ 15,000 ਰੁਪਈਆ ਵਿੱਚ ਹੀ ਆਧਾਰ ਕਾਰਡ ਤੇ ਵਿੱਚ ਹੀ ਉਹਦੇ ਤੈਨੂੰ ਪਤਾ ਮੈਂਬਰ ਆ, ਉਹਦੇ ਕਾਗਜ਼ ਪੱਤਰ ਜੇ ਸਾਰੇ ਹੀ ਵਗ ਗਏ ਬੇਬੇ
ਹੀ ਆ ਪੁੱਤ। ਲੈ ਲੈ ਦੱਸ ਫੇਰ। ਹਾਂ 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 ਪੁੱਤ, ਸਭ ਕੁਛ ਹੀ, ਹਾਂ
ਬਸ ਲੁੱਟਿਆ ਗਿਆ ਉੱਥੇ।
ਸਾਰੇ।
ਹਾਂ।
ਨਾਲੇ ਕਮਲਜੀਤ ਮੈਂਬਰ ਤਾਂ ਦੇਖਾ ਬੁੱਗਰ ਕਾਏ ਕਹਿੰਦਾ ਕਹਾਉਂਦਾ ਵੀ ਉਹਨੂੰ ਤਾਂ ਕੋਈ ਉਹਦਾ ਚਾਰ ਦਾ ਤੁਰੇ ਜਾਂਦੇ ਬੰਦੇ ਨੂੰ, ਉਹਦੇ
ਬਸ। ਹਾਂ।
ਹੂੰ
ਫੇਰ ਫੇਰ।
ਨਾਲ ਐਂ ਇੱਕ ਸਕਿੰਟ ਲਾਇਆ। ਜਦੋਂ ਅਸੀਂ ਗਾਹਾਂ ਫਿਰ ਬਰਨਾਲਾ ਕੈਂਚੀਆਂ ਤੇ ਪਹੁੰਚੇ, ਅਸੀਂ ਟਿਕਟ ਕਟਾਉਣ ਲੱਗੇ, ਕਹਿੰਦਾ ਭਾਈ ਨਾ ਬਾਈ,
ਹਾਂ।
ਹੂੰ
ਕਮਲਜੀਤ ਕਹਿੰਦਾ ਬਾਈ ਮੇਰੇ ਕੋਲ ਤਾਂ ਹੈ ਨਹੀਂ ਪੈਸੇ।
ਫੇਰ ਹੁਣ ਤਾਂ ਪੁੱਤ ਆਈ ਆ ਬਸ ਠੱਗੀਆਂ ਠੋਰੀਆਂ ਤੇ ਬਸ ਹੋ ਰਹੀ ਹੈ ਦੁਨੀਆ, ਤੇ ਹੁਣ ਤਾਂ ਮਿੰਟ ਹੀ
ਫੇਰ ਅਸੀਂ ਭੀਖੀ ਗਏ, ਅੱਡੇ 'ਚ ਉਤਰੇ,
ਹੂੰ
ਮਾਰਦਾ ਕੋਈ।
ਫੇਰ ਉੱਥੇ ਅੱਡੇ 'ਚ ਉਤਰੇ, ਫਿਰ ਦੇਖਿਆ, ਫਿਰ ਕਿੱਥੇ ਮਿਲੇ ਕੋਈ ਕੁਛ।
ਹਾਂ, ਮਿਲਨੇ ਕਿਹਨੂੰ ਤੇ ਬਸ ਫਿਰ ਗਏ ਬਸ ਉਹ ਤਾਂ।
ਇਹ ਤਾਂ ਜਾਂ ਤਾਂ ਦੇਖਿਆ ਇੱਥੇ ਰੱਖੇ ਪੈਸੇ, ਹੱਥ ਰੱਖੇ ਆਏ ਜਾਂ ਐ ਰੱਖੇ ਝੋਲਾ ਝੋਲਾ ਝੋਲਾ, ਜਾਂ ਹੀ ਚੀਜ਼ ਲੈ ਜੇ ਵੀ ਸ਼ੱਕ ਨਾ ਹੋਵੇ।
ਹਾਂ ਪੁੱਤ, ਹਾਂ ਹਾਂ ਪੁੱਤ, ਹਾਂ। ਠੀਕ ਆ ਪੁੱਤ, ਹਾਂ। ਚੱਲ ਇਹ ਪੁੱਤ ਤੇਰੀ ਸਕੀਮ ਵਧੀਆ ਹੋ ਗਈ।
ਇਹ ਤੁਸੀਂ ਉੱਪਰ ਪਾ ਦੂੰ ਮੈਂ ਤੁਹਾਨੂੰ ਬਿਸਕੁਟ,
ਹਾਂ, ਕਿਉਂ ਅਗਲੇ ਨੂੰ ਕੀ ਪਤਾ ਲੱਗਦਾ ਵੀ ਇਹਦੇ ਚ ਕੀ, ਅਗਲੇ ਨੂੰ ਬਿਸਕੁਟ ਕਰਾ ਕੇ ਲਿਆਈ ਆ ਬੁੜੀ।
ਹਾਂ,
ਉੱਪਰ ਪਾ ਦੂੰ ਮੈਂ ਬਿਸਕੁਟ, ਠੀਕ ਹੈ, ਮੱਠੀਆਂ, ਇਹ ਐ ਚੱਕ ਲਿਓ ਨਾ, ਇਹਦਾ ਪਤਾ ਲੱਗੇ ਵੀ ਥੱਲੇ ਪੈਸੇ ਨੇ।
ਹਾਂ, ਚੰਗਾ ਪੁੱਤ, ਹਾਂ। ਠੀਕ ਆ ਪੁੱਤ, ਠੀਕ ਆ।
ਕੋਈ ਗੱਲ ਨਹੀਂ, ਨਾ ਸੋਚੋ ਅਸੀਂ ਪੈਸੇ ਵਾਪਸ ਲਈਏ।
ਹਾਂ, ਸ਼ਾਬਾਸ਼ ਏ ਪੁੱਤ ਤੇਰੇ, ਸ਼ਾਬਾਸ਼ ਏ ਵੀਰੇ ਤੇਰੇ, ਚੰਗਾ।
ਕੋਈ ਗੱਲ ਨਹੀਂ ਭਾਈ, ਕੋਈ ਨਹੀਂ।
ਹਾਂ, ਨਾ ਕੋਈ ਨਾ ਪੁੱਤ, ਇਹ ਗੱਲ ਨਾ
ਤੁਸੀਂ ਮਾਮੀ ਜਿੰਨਾ
ਹਾਂ,
ਅਸੀਂ ਮੋੜਾਂਗੇ, ਦੇਖ ਜਦੋਂ ਫਸਲ ਆ ਗਈ ਅਸੀਂ ਮੋੜਾਂਗੇ ਤੁਹਾਡੇ ਪੁੱਤ।
ਮਾਮੀ ਕਿਉਂ ਮੋੜ ਦੇਣਾ, ਆਪਣਾ ਕੁਛ ਵੰਡਿਆ
ਹਾਂ, ਨਾ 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 ਨਾ।
ਕਿਉਂ ਐ?
ਤੁਸੀਂ ਸਾਨੂੰ 20 ਵਾਰੀ ਹਨਾ ਬਾਪੂ, ਇਹਨਾਂ ਨੇ ਆਪਾਂ
ਹਾਂ।
ਹਾਂ,
ਕੋਈ ਨਾ ਕੋਈ ਨਾ
ਨੂੰ ਸਹਾਰਾ ਲਾਇਆ 20 ਵਾਰੀ।
ਬਥੇਰਾ ਬਥੇਰਾ ਬਥੇਰਾ।
ਕੋਈ ਨਾ, ਆਪਣਾ ਦੇਖ ਐਂ ਚੱਲਦਾ ਰਹੇ ਵਧੀਆ ਆਪਣਾ ਵਿਹਾਰ।
ਹਾਂ, ਕੋਈ ਨਹੀਂ।
ਬਥੇਰੀ ਬਥੇਰੀ ਮਾਮੀ, ਤੁਸੀਂ ਮੇਰੇ ਨਾਨਕ ਸੱਕ ਭਰੀ ਸੀ, ਠੀਕ ਹੈ?
ਦੱਸ। ਹਾਂ ਹਾਂ ਪੁੱਤ, ਭਰੀ ਦੀ ਨਾਨਕ ਛੱਕ ਤੇ ਚੱਲ ਕੋਈ ਨਾ, ਉਹ ਤਾਂ ਪੁੱਤ ਭਰਨੀ ਪੈਂਦੀ ਆ ਤਾਂ ਲੋਕਾਂ ਲੱਜਾਂ ਦੇਖੋ ਸਾਰਿਆਂ ਨੂੰ ਉਹ ਕਰਨਾ ਪੈਂਦਾ।
ਕੋਈ ਨਾ ਤੈਥੋਂ ਨਾ ਅਸੀਂ ਪੈਸੇ ਮੜਵਾਈਏ, ਤੂੰ ਆ ਚੱਕ ਤੇਰੀ ਅਮਾਨਤ।
ਲਿਆ ਪੁੱਤ, ਸ਼ਾਬਾਸ਼ ਏ
ਆਹੋ,
ਉਹਨੇ ਚ ਮੈਂ ਸੰਦੀਪ ਨੂੰ ਕਹਿਣਾ ਤੈਨੂੰ ਵਧੀਆ ਦੁੱਧ ਤੇ ਪੱਤੀ ਪਾਊ।
ਤੇਰੇ ਪੁੱਤ, ਚੰਗਾ। ਹਾਂ, ਕੋਈ ਨਾ ਪੁੱਤ।
ਮੈਂ ਕਹਿੰਦਾ ਅੱਜ ਰੱਖਾਂਗੇ, ਅੱਜ ਤਾਂ ਰੱਖਾਂਗੇ, ਸਵੇਰੇ
ਹਾਂ
ਹਾਂ, ਰੱਖਾਂਗੇ ਤੈਨੂੰ, ਕੋਈ ਨਾ ਟੈਨਸ਼ਨ
ਤੜਕੇ ਸਾਜਰੇ ਭੇਜਾਂਗੇ।
ਬਾਈ,
ਨਾ ਲੈ।
ਹਾਂ, ਟੈਨਸ਼ਨ ਕਾਹਦੀ ਹੈ?
ਹਾਂ ਕੋਈ ਨਾ ਵੀਰੇ, ਫਿਰ ਚੰਗਾ।
ਕੋਈ ਨਹੀਂ ਭਾਈ, ਕੋਈ ਨਹੀਂ, ਕੋਈ ਨਹੀਂ, ਇਹ ਆਪਣਾ ਹੱਕ ਬਣਦਾ, ਨਾਲੇ ਸੁੱਖ ਨਾਲ ਬਥੇਰਾ ਕੁਛ ਰੱਬ ਦਾ ਦਿੱਤਾ ਹੋਇਆ।
ਹਾਂ, ਚੰਗਾ ਫਿਰ। ਹਾਂ ਹਾਂ ਵੀਰੇ, ਬਥੇਰਾ ਕੁਛ ਆ ਰੱਬ ਦਾ ਦਿੱਤਾ, ਹਾਂ।
ਆਹੋ,
ਆ ਜਾ ਆ ਜਾ, ਤੈਨੂੰ ਦੁੱਧ ਪਈ ਉਧਰ ਮਾਮੀ, ਆ ਜਾ।
ਚੱਲ ਚੱਲ ਪੀ ਕੇ ਚੱਲਦੇ ਆ ਫਿਰ।
ਚਲੋ ਸ਼ੁਕਰ ਹੈ, ਇਹ ਤਾਂ ਜੇ ਹੈਗੇ ਸੀ ਭਾਈ ਤਾਂ ਦੇਤੇ, ਨਾਲੇ ਬੰਦੇ ਹੀ ਬੰਦੇ ਦੇ ਕੰਮ ਆਉਂਦਾ ਹੈ, ਹੋਰ ਕਿਹਨੇ ਆਉਣਾ ਹੈ? ਰਿਸ਼ਤੇਦਾਰ ਨਹੀਂ ਕੰਮ ਆਊ ਤਾਂ ਹੋਰ ਕੌਣ ਆਊ ਦੱਸ।
ਸਾਗ ਜਿਹਾ ਤਾਂ ਨਾ ਬੜਾ ਸਵਾਦ ਲੱਗਦਾ ਹਨਾ ਬਣੇ ਤੋਂ ਬਾਅਦ।
ਸਿਆਲ 'ਚ ਹੀ ਵਧੀਆ ਲੱਗਦਾ ਇਹ ਵੀ ਮੱਚਣਾ, ਗਰਮੀ 'ਚ ਕੋਈ ਨਹੀਂ ਵਧੀਆ ਲੱਗਦਾ।
ਹੋਰ ਹੁਣ ਆਹ ਸਿਆਲਾਂ ਤੋਂ ਬਾਅਦ ਹੁਣ ਆਹ ਪਹਿਲੀ ਵਾਰ ਬਣਾਉਣੀ ਹੈਗੀ, ਸਵਾਦ ਬਣੂਗਾ।
ਹਾਂ, ਤਾਂ ਅੱਜ ਕੱਲ੍ਹ ਹੀ ਵਧੀਆ ਹੁੰਦਾ।
ਨਾਲੇ ਊਂ ਵੀ ਮੇਰੀ ਸੱਸ ਨੂੰ ਤਾਂ ਬਹੁਤ ਪਸੰਦ ਹੈਗਾ ਸਾਗ।
ਚੱਲ ਕੀ ਪਤਾ ਬੇਬੇ ਖਾ ਕੇ ਠੀਕ ਹੀ ਹੋ ਜੇ।
ਆ ਜਾਓ ਭਾਈ, ਮੈਂ ਅੱਜ ਹੀ ਆਈ ਹਾਂ ਪੁੱਤ, ਹੈ ਨਹੀਂ ਪੂਰੇ।
ਮੈਂ ਤਾਂ ਇਹਨੂੰ ਪਹਿਲਾਂ ਕਹੀ ਜਾਂਦੀ ਸੀ, ਮੈਂ ਕਿਹਾ ਤਾਈ ਨੇ ਕਦੇ ਗੇੜਾ ਹੀ ਨਹੀਂ ਮਾਰਿਆ ਮੈਨੂੰ ਲੱਗਦਾ।
ਹਾਂ,
ਮੈਂ ਕਿਹਾ ਜਦੋਂ ਮੈਂ ਆਉਣੀ ਆ ਮੈਂ ਤਾਈ ਵਗ ਜਾਂਦੀ ਆ, ਮੈਂ ਕਿਹਾ ਤਾਈ ਤਾਂ ਮੈਨੂੰ ਮਿਲਦੀ ਹੀ ਨਹੀਂ ਹੈਗੀ।
ਇਹ ਤੋਂ ਤਾਂ ਬਣਦਾ ਨਹੀਂ ਪੁੱਤ।
ਅੱਛਾ।
ਹੂੰ।
ਇਹ ਤੋਂ ਗੱਲੀ ਤੋਂ ਨਾ ਲੱਤ ਤੋਂ ਬੈਠ, ਪੀੜੀ ਤੇ ਤਾਂ ਬੈਠਿਆ ਨੀ ਜਾਂਦਾ।
ਇਹ ਤਾਂ ਹੈ ਬੇਬੇ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ।
ਅੱਛਾ, ਮੇਰੀ ਮਾਂ ਬਿਮਾਰ ਹੋ ਗਈ, ਹੁਣ ਤਾਂ ਸਾਰੇ ਰਿਸ਼ਤੇਦਾਰ ਹੀ ਸੱਦ ਲਏ।
ਅੱਛਾ।
ਹਾਂ, ਅੱਛਾ, ਤੈਨੂੰ ਵੀ ਕਿਹਾ ਉਹਨੇ ਵੀ ਮੈਨੂੰ ਸਾਗ ਬਣਾ ਕੇ ਦੇ ਹੈ।
ਅੱਛਾ, ਹਾਂ।
ਮੇਰੀ ਮਾਂ ਤਾਂ ਆਈ ਹੈ ਸੰਦੀਪ, ਹਨਾ?
ਭਾਜੀ ਸਤਿ ਸ੍ਰੀ ਅਕਾਲ, ਮੈਂ ਹੀ ਬੁਲਾ ਦਿੰਦੀ ਆ।
ਸਤਿ ਸ੍ਰੀ ਅਕਾਲ ਜੀ। ਉਹਦਾ ਤਾਂ ਸਾਗ ਖਵਾਉਣੇ ਆ।
ਲੈ ਐਨੀ ਖੁਸ਼ੀ ਕਾਹਦੀ ਹੋ ਗਈ ਤੈਨੂੰ? ਮੈਂ ਹੀ ਨਹੀਂ ਦਿਖੀ ਹੈਗੀ ਬੈਠੀ।
ਹਾਂ ਹਾਂ।
ਮੈਨੂੰ ਖੁਸ਼ੀ ਐ ਹੋ ਗਈ ਵੀ ਮੇਰੀ ਮਾਂ ਬਿਮਾਰ ਹੋਣ ਤੋਂ ਬਾਅਦ ਸਾਰੀ ਉਹਦੀ ਭੈਣ ਵੀ ਉਹਦਾ ਪਤਾ ਲੈਣ ਆ ਗਈ।
ਹਾਂ। ਨਹੀਂ ਨਹੀਂ, ਸਾਗ ਦਿਸ ਗਿਆ।
ਹਾਂ
ਨਹੀਂ ਨਹੀਂ ਸੰਦੀਪ, ਮੈਨੂੰ ਐਂਗਾ ਵੀ ਹੁਣ ਮੇਰੀ ਮਾਂ ਸਾਗ ਖਾ ਕੇ ਠੀਕ ਹੋ ਜੂ।
ਠੀਕ ਹੋ ਜੂ।
ਤੈਨੂੰ ਪਤਾ ਹੀ ਹੈ ਨਾ ਮਾਸੀ, ਮੇਰੀ ਮਾਂ ਤਾਂ ਪਹਿਲੇ ਦੁਨੀ ਸਾਗ ਦੀ ਬਾਹਲੀ ਸ਼ੌਕੀਨਣ ਹੈ।
ਹਾਂ।
ਹੁਣ ਉਹ ਢਿੱਲੀ ਹੋ ਗਈ, ਤੈਨੂੰ ਪਤਾ ਮਾੜੀ ਜੀ ਗੱਲ ਹੋ ਗਈ ਕੋਈ, ਚੱਲ ਤੈਨੂੰ ਬੁਲਾ ਲਿਆ, ਤੂੰ ਭੱਜੀ ਭੱਜੀ ਇੱਕ ਵਾਰੀ ਚ ਆ ਗਈ।
ਸਕਿਨ। ਹਾਂ ਹਾਂ ਹਾਂ, ਪਰ ਪੁੱਤ, ਹਾਂ, ਆਪਾਂ ਬਣਾ ਕੇ ਦੇਵਾਂਗੇ ਵਧੀਆ।
ਨਹੀਂ ਅੱਜ ਕੱਲ ਕਿਹੜਾ ਆਉਂਦਾ ਹੈ? ਹਾਂ, ਫੇਰ ਮੇਰੀ ਮਾਂ ਠੀਕ ਹੋਊ ਸੀਬੋ।
ਅੱਛਾ, ਠੀਕ ਹੈ।
ਦੇਖ ਲੈ, ਇੰਨਾ ਪਿਆਰ ਹੈ ਨਾ ਭੈਣਾਂ ਭੈਣਾਂ ਦਾ, ਜਿਵੇਂ ਤੁਹਾਡਾ ਭੈਣਾਂ ਭੈਣਾਂ ਦਾ ਪਿਆਰ ਆ। ਇੱਕ ਮੇਰੀ ਮਾਂ ਹੈ, ਗਗਨ ਮਗਰ ਲੱਗ ਕੇ ਮੇਰੀ ਬਹੂ ਨਾਲ ਲੜਦੀ ਰਹਿੰਦੀ ਆ ਉਹ।
ਹਾਂ। ਐਂ ਕਾਹਤੋਂ ਲੜਦੀ ਹੈ?
ਬਸ ਵੱਡੀ ਨੂੰਹ ਅੱਗੇ ਤਕੜੇ ਆ, ਵੱਧ ਪੈਸੇ ਵਾਲੀ ਆ, ਛੋਟੀ ਅੱਗੇ ਅਸੀਂ ਲਵ ਮੈਰਿਜ ਕਰਾਈ ਹੈ ਵੀ ਇਹ ਗਰੀਬ ਆ।
ਨਹੀਂ ਤੈਨੂੰ ਨਹੀਂ, ਨੂੰਹਾਂ ਤਾਂ ਇੱਕੋ ਸਾਰ ਚਾਹੀਦੀਆਂ ਨੇ ਦੋ।
ਵੀ ਜੇ ਅਮੀਰ ਗਰੀਬ ਦਾ ਹਨਾ ਮਾਸੀ, ਤੈਨੂੰ ਪਤਾ ਹੀ ਰੱਬ ਨੇ ਬਣਾਇਆ। ਇੱਕੋ ਸਾਰ ਚਾਹੀਦੀਆਂ ਨੇ।
ਹਾਂ, ਘਰ ਦੇ ਵਿੱਚ ਫਰਕ ਨਹੀਂ ਹੋਣਾ ਚਾਹੀਦਾ।
ਸਹੀ ਗੱਲ ਆ। ਚੱਲ।
ਹੁਣ ਮੇਰੀ ਨੂੰਹਾਂ ਨੇ ਦੋ, ਦੋਨੇ ਇੱਕ ਅੱਡ ਹੈ, ਇੱਕ ਨਾਲ ਹੈ, ਪਰ ਮੈਂ ਉਹਨਾਂ ਨੂੰ ਇੱਕ ਤੋਲੇ ਚੀਜ਼ ਦਾ ਹੀ ਫਰਕ ਨਹੀਂ ਪਾਉਂਦੀ।
ਹਾਂ। ਠੀਕ ਹੈ ਮਾਸੀ, ਮਾਰ ਲਓ ਗੱਲਾਂ ਫਿਰ, ਚੱਲ ਕੋਈ ਨਾ।
ਚੰਗਾ। ਘਰ ਦੇ ਵਿੱਚ ਪੁੱਤ ਇਹ ਜ਼ਰੂਰੀ ਹੈ ਵੀ ਪਿਆਰ ਤਾਂ ਉਨਾ ਹੀ ਹੋਣਾ ਚਾਹੀਦਾ। ਜੇ ਆਪਾਂ ਘਰ 'ਚ ਪਿਆਰ ਨਹੀਂ ਰੱਖਾਂਗੇ ਤਾਂ ਆਪਣਾ ਟਾਈਮ ਨਹੀਂ ਲੰਘਦਾ।
ਉਹ ਤਾਂ ਹੈ, ਇਹ ਤਾਂ ਹੈ ਬੇਬੇ।
ਹਾਂ।
ਕੋਈ ਕੋਈ ਇਹ ਸਮਝਦਾ ਇਹ ਵੀ ਗੱਲ, ਹਰੇਕ ਬੰਦਾ ਨਹੀਂ ਸਮਝਦਾ।
ਨੋ ਨੋ, ਹਾਂ, ਮੇਰੇ ਤਾਂ ਪੋਤੀਆਂ ਜਾਨ ਜਿਉਂਦੀਆਂ ਨੇ, ਚਾਹੇ ਭੋਰਾ ਵੀ ਐਂ ਨਹੀਂ ਕਰਦੀਆਂ ਵੀ ਬੀਬੀ ਦੂਜੇ ਨਾਲ ਹੈ। ਹਾਂ, ਵਧੀਆ ਐਨ ਕਰਦੀਆਂ ਨੇ।
ਆਹਾ ਸੰਦੀਪ, ਨਾਲੇ ਉਹ ਬੇਬੇ ਨੂੰ ਦਵਾਈ ਦੇਖ ਲੈ ਮਾੜਾ ਜਿਹਾ, ਦਵਾਈ ਵੀ ਦੇ ਆ, ਫਿਰ
ਹਾਂ ਸੱਚ, ਮੈਂ ਦਵਾਈ ਭੁੱਲ ਗਈ।
ਹਾਂ।
ਰੋਟੀ ਦੇ ਦਾਂਗੇ ਬਾਅਦ ਚੋਂ।
ਦੇਖੀ ਪੁੱਤ, ਕੱਪੜਾ ਨਾ ਪਾੜ ਦਿੰਦੇ।
ਕਿੱਧਰ ਕੱਪੜੇ ਜੜ।
ਹੂੰ।
ਵੇਖੀ ਕੀ ਜਾਨੀ ਐ? ਦੇਖ ਤਾਂ ਸਹੀ, ਚਹਾਰੇ ਪਾਏ ਐ, ਉਬਾਲ ਕੇ ਲਿਆਂਦੀ ਐ ਪੂਰੀ ਕਾੜਾ ਬਣਾ ਕੇ।
ਪੀਨੀ ਆ, ਮਾੜਾ ਜਿਹਾ ਠੰਡਾ ਹੋ ਜਾਣ ਦੇ, ਤੱਤਾ ਪਿਆ ਸੀ।
ਨਹੀਂ, ਹਜੇ ਵੱਡੀ ਨੂੰਹ ਨੂੰ ਯਾਦ ਕਰਦੀ ਹੋਏਗੀ ਮੈਨੂੰ ਲੱਗਦਾ ਵੀ ਉਹ ਫੜਾਉਂਦੀ ਤਾਂ ਤਾਂ ਜਰਕਦ ਨੇ ਪੀਣ ਲੱਗ ਜਾਂਦੀ।
ਨਾ ਨਾ, ਇਹ ਤਾਂ ਗੱਲਾਂ ਹੁਣ ਦਿਲ 'ਚ ਰਹੀਆਂ ਹੀ ਨਹੀਂ ਕਾਲੇ ਦੇ ਬਾਪ।
ਹਾਂ। ਅੱਛਾ,
ਨਾ, ਉਹ ਗੱਲਾਂ ਤਾਂ ਹੁਣ ਰਹੀਆਂ ਨਹੀਂ ਜਿਹੜੀਆਂ ਮੇਰੇ ਦਿਲ 'ਚ ਪਹਿਲਾਂ ਹੁੰਦੀਆਂ ਸੀ। ਹੁਣ ਮੈਂ ਮੇਰ ਤੇਰ ਖਤਮ ਕਰਤੀ, ਉਹ ਮੇਰ ਤੇਰ ਹੁਣ ਮੈਂ ਰੱਖੀ ਨਹੀਂ ਜਿਹੜੀ ਤੁਸੀਂ ਸੋਚਦੇ।
ਠੀਕ ਹੈ। ਮੈਨੂੰ ਤਾਂ ਐ ਸੀ ਵੀ ਰੱਸੀ ਮੱਚ ਜੋ ਪਰ ਬਲ ਨਹੀਂ ਛੱਡਦੀ ਸੀਬੋ, ਬਲ ਕੱਢ ਗਈ ਤੂੰ, ਚੰਗੀ ਰਹੀ।
ਵਲ ਵੀ ਨਿਕਲ ਗਿਆ, ਰੱਸੀ ਵੀ ਰਹੀ ਨਹੀਂ ਹੁਣ ਜ਼ੋਰ ਵਾਲੀ।
ਹਾਂ
ਹਾਂ, ਰੱਸੀ ਦਾ ਜ਼ੋਰ ਵੀ ਟੁੱਟ ਗਿਆ। ਟੁੱਟਿਆ ਕਿਉਂ ਹੈ ਉਹ ਤੂੰ ਵੀ ਜਾਣਦਾ। ਸਿਆਣੇ ਕਹਿੰਦੇ ਨੇ, ਕਹਿੰਦੇ ਫਲ ਤਾਂ ਨੀਵਾਂ ਹੋ ਕੇ ਲੱਗਦਾ
ਹਾਂ, ਫਲ ਤਾਂ ਨੀਵਿਆਂ ਨੂੰ ਹੀ ਲੱਗਦੇ ਨੇ।
ਕਿਸੇ ਨੂੰ ਵੀ ਹੈ, ਫਲ ਤਾਂ ਨੀਵਿਆਂ ਨੂੰ ਲੱਗਦੇ ਹੁੰਦੇ ਨੇ। ਅੱਜ ਜੇ ਇਹ ਨੀਵੀਂ ਸੀ, ਇਹਨੇ ਮੇਰਾ ਸਾਰਾ ਦਿਲ ਜਿੱਤ ਲਿਆ।
ਹਾਂ,
ਜਿਹੜੀ ਉੱਚੀ ਸੀ ਉਹ ਮੇਰੇ ਮਨੋਂ ਲੈ ਗਈ,
ਸਹੀ ਗੱਲ ਹੈ।
ਮਨੋਂ ਲੈ ਗਈ ਉਹਦੇ ਬੋਲਾਂ ਕਰਕੇ। ਮੈਂ ਉਹਦੀ ਅਮੀਰੀ ਕੀ ਕਰਨੀ ਹੈ ਜਦ ਮੇਰੇ ਟਾਈਮ ਦੇ ਕੰਮ ਨਾ ਆਈ।
ਆਹੋ,
ਚੱਲ ਕੋਈ ਨਾ ਮਾਂ, ਫੇਰ ਕਿੱਡੀ ਕੁ ਗੱਲ ਹੈ। ਤੂੰ ਆਪਦੀ ਗਲਤੀ ਕੀਤੀ, ਤੈਨੂੰ ਗਲਤੀ ਦਾ ਅਹਿਸਾਸ ਹੋ ਗਿਆ। ਜੋ ਵੀ ਹੁੰਦਾ ਰੱਬ ਉਵੇਂ ਹੀ ਹੁੰਦਾ, ਜਿਵੇਂ ਰੱਬ ਨੇ ਲਿਖਣਾ ਹੈ, ਮਾਂ ਹੋਊਗਾ ਤਾਂ ਦੇਖੋ ਉਵੇਂ ਹੀ। ਇਹ ਤਾਂ ਵਿਧੀ ਦਾ ਵਿਧਾਨ ਬਣਦਾ। ਤੇਰੇ ਮੂਹਰੇ ਅੱਖਾਂ ਮੂਹਰੇ ਇਹ ਸੱਚਾਈ ਆਉਣੀ ਸੀ ਵੀ ਤੇਰਾ ਸਾਥ ਤੇਰੀ ਛੋਟੀ ਨੂੰ ਨਹੀਂ ਦੇਣਾ, ਨਾਲੇ ਤੇਰੇ ਛੋਟੇ ਮੁੰਡੇ ਨੇ, ਠੀਕ ਹੈ। ਵੱਡਿਆਂ ਨੂੰ ਤੂੰ ਸਿਰ ਚੜਾ ਰੱਖਿਆ, ਉਹਨਾਂ ਕੋਲ ਜ਼ਿਆਦਾ ਪੈਸਾ, ਉਸ ਮਾਮਲੇ 'ਚ ਤੂੰ ਉਹਨਾਂ ਨੂੰ ਇੰਨੀ ਖੁੱਲ੍ਹ ਦੇਤੀ ਵੀ ਤੇਰੀ ਉਹ ਰਿਸਪੈਕਟ ਹੀ ਨਹੀਂ ਕਰਦੇ। ਤੂੰ ਬਿਮਾਰ ਹੋਈ ਬੈਠੀ ਐ, ਆਪ ਦੇਖ ਲੈ ਟੂਰਾਂ ਤੇ ਉਹ ਹੈ।
ਹਾਂ, ਨਾ ਵੱਡੇ ਨੇ ਵੀ ਨਹੀਂ ਸੋਚਿਆ ਵੀ ਮੇਰੀ ਮਾਂ ਇੰਨਾ ਕਰਦੀ ਸੀ, ਉਹਨੇ ਵੀ ਨਹੀਂ ਪੂਰਾ ਸੋਚਿਆ।
ਬਟ ਮੇਰਾ ਭਾਈ ਪਟਿਆਲੇ ਨਿਕਲ ਗਿਆ, ਚੰਡੀਗੜ੍ਹ, ਉੱਥੇ ਆਪਦੇ ਦੋਸਤਾਂ ਨਾਲ, ਕਹਿੰਦਾ ਮੈਂ ਤਾਂ ਪਹਾੜਾਂ 'ਚ ਜਾਂਦਾ ਗਾਹਾਂ ਆਪਣਾ ਸ਼ਿਮਲੇ, ਤੇ ਗਗਨ ਆਪਦੇ ਪਿੰਡ ਵਗ ਗਈ।
ਹਾਂ
ਵੀ ਤੇਰਾ ਸੋਚਿਆ ਕਿਸੇ ਨੇ?
ਇਹਨੇ ਮੇਰਾ ਤਾਂ ਵਿਚਾਰੀ ਨੇ ਇਹਨੇ ਸੋਚਿਆ।
ਦੇਖ ਲੈ, ਇਹਨੇ ਮੇਰੀ ਸਾਲੀ ਵੀ ਬੁਲਾਈ।
ਮੈਂ ਤਾਂ ਆਪ ਕਹਿੰਦੀ ਹਾਂ ਵੀ ਕੀ ਲੋੜ ਸੀ ਮੈਨੂੰ ਦੇ ਲੈਣ ਪਿੱਛੇ, ਸੰਧਾਰੇ ਸੱਕਿਆਂ ਪਿੱਛੇ ਮੈਂ ਖਾਣਾ ਨਹੀਂ, ਮੈਂ ਪੀਣਾ ਨਹੀਂ, ਐਵੇਂ ਇਹਨਾਂ ਦੀ ਬੇਇੱਜ਼ਤੀ ਕਰੀ। ਆਹ ਵਿਚਾਰੀ ਨੇ ਦੁਬਾਰੇ ਫੇਰ ਉਹੀ ਗੱਲ ਹੈ, ਫੇਰ ਵੀ ਵਿਚਾਰੀ ਮੇਰਾ ਪਤਾ ਲੈਣ ਆਈ ਹੈ ਵੀ ਮਾਸੀ ਕਿਵੇਂ ਹੈ ਕਿਵੇਂ ਨਹੀਂ, ਨਾਲੇ 4 ਦਿਨ ਮੇਰੇ ਕਟਾ ਕੇ ਗਈ ਹੈ। ਹੁਣ ਮੈਂ ਇਹਨਾਂ ਦੀ ਕੀ ਲੱਗਦੀ ਹਾਂ? ਮੈਨੂੰ ਤਾਂ ਇਹਨਾਂ ਤੋਂ ਵੀ ਸ਼ਰਮ ਆਉਂਦੀ ਹੈ ਕਾਲੇ ਦੇ ਬਾਪੂ, ਮੈਂ ਕੀ ਬੋਲਾਂ ਇਹਨਾਂ ਮੂਹਰੇ।
ਬਸ ਕੋਈ ਨਹੀਂ,
ਚਲੋ ਕੋਈ ਗੱਲ ਨਹੀਂ ਮਾਸੀ ਜੀ, ਤੁਸੀਂ ਦਿਲ ਹੌਲਾ ਨਾ ਕਰੋ। ਨਾਲੇ ਮਾੜੇ ਚੰਗੇ ਟਾਈਮ 'ਚ ਆਪਦਾ ਭੈਣ ਭਾਈ ਨਾਲ ਖੜਦਾ ਹੁੰਦਾ, ਤੇ ਸੰਦੀਪ ਨਾਲ ਅਸੀਂ ਨਾ ਖੜਦੇ ਜਾਂ ਤੁਹਾਡਾ ਪਤਾ ਨਾ ਲੈਣ ਆਉਂਦੇ, ਇਹ ਸਾਡੇ ਵਾਸਤੇ ਮਾੜੀ ਗੱਲ ਸੀਗੀ।
ਹਾਂ, ਇਹ ਤੇਰੀ ਗੱਲ ਸੱਚੀ ਹੈ।
ਸੱਚੀ ਹੈ ਨਾ, ਗਰੀਬੀ ਅਮੀਰੀ ਨਹੀਂ ਕੰਮ ਕਰਦੀ। ਠੀਕ ਹੈ, ਉਹ ਆਪਦੇ ਘਰੇ ਤਕੜੇ ਹੋਣਗੇ ਉਹਦੇ ਪੇਕੇ, ਪਰ ਸਮਝ ਤਾਂ ਸਮਝ ਹੈ, ਕਿੰਨੀ ਲਿਆਕਤ ਨਾਲ ਬੋਲਦੀਆਂ ਨੇ ਕੁੜੀਆਂ।
ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਵਕਤ ਪਏ ਤੇ ਸੋਚਾਂਗੇ, ਦਿਲ ਹੌਲਾ ਨਾ ਕਰਵੇ। ਹੁਣ ਮੈਂ ਸੋਚਿਆ ਵੀ ਮੇਰੇ ਤੇ ਵਕਤ ਪਿਆ, ਹੁਣ ਮੈਨੂੰ ਚੰਗੇ ਮਾੜੇ ਦੀ ਪਹਿਚਾਣ ਆਈ ਹੈ ਵੀ ਕੌਣ ਚੰਗਾ ਹੈ, ਕੌਣ ਮੇਰੇ ਵਾਸਤੇ ਮਾੜਾ ਹੈ, ਅਮੀਰ ਕੀ ਹੈ ਮੇਰੇ ਵਾਸਤੇ, ਗਰੀਬ ਕੀ ਹੈ।
ਚਲ ਆ ਤਾਂ ਗਈ,
ਹਾਂ
ਚੱਲ ਕੋਈ ਨੀ
ਐਂ ਕਹਿੰਦੇ ਹੁੰਦੇ,
ਆ ਗਈ।
ਮਾਂ, ਤੂੰ ਆਦਾ ਨਾ ਮਨ ਨਾ ਭੈੜਾ ਕਰ, ਹੋਰ ਤੇਰੀ ਸਿਹਤ ਖਰਾਬ ਹੋਊਗੀ, ਮਸਾਂ ਤਾਂ ਤੂੰ ਠੀਕ ਹੋਈ ਹੈਗੀ।
ਉਹੀ ਤਾਂ ਗੱਲ ਹੈ। ਹੁਣ ਵੈਸੇ ਮਾਸੀ ਜੀ,
ਪੁੱਤ ਮੈਨੂੰ ਮਾਫ ਕਰ ਦੇ, ਦੇਖ ਮੈਂ ਤੇਰੇ ਨਾਲ ਬਹੁਤ ਕਰੀਆਂ ਨੇ, ਮੈਂ ਤੈਨੂੰ ਬਹੁਤ ਕੁਛ ਬੋਲਿਆ ਹੈ, ਪਰ ਹੁਣ ਤੂੰ ਭੁੱਲ ਜਾ, ਇਹ ਨਾ ਸਮਝ ਵੀ ਹਾਂ ਮੇਰੀ ਸੱਸ ਹੈ।
ਕੋਈ ਨੀ।
ਹੁਣ ਤਾਂ ਮੇਰਾ ਟਾਈਮ ਹੀ ਹੈ ਸੇਵਾ ਕਰਨ ਦਾ, ਮੈਂ ਬਾਹਲਾ ਚਿਰ ਦਾ ਤੈਨੂੰ ਪਤਾ ਹੀ ਹੈ ਰਹਿੰਦੀ ਨਹੀਂ।
ਨਾ ਮਾਂ, ਐਂ ਕਾਹਤੋਂ ਬੋਲੀ ਜਾਂਦੀ ਹੈਗੀ?
ਓਹੋ ਮਾਸੀ ਜੀ,
ਐ ਨਹੀਂ ਬੋਲਦੇ ਹੁੰਦੇ
ਆਹੋ, ਨਾਲੇ ਕੋਈ ਨੀ, ਜੇ ਤੂੰ ਮੈਨੂੰ ਕੁਛ ਕਹਿ ਲਿਆ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ, ਤੂੰ ਮੇਰੇ ਤੋਂ ਵੱਡੀ ਹੈਗੀ ਮਾਂ,
ਕੀ ਕਿਉਂ
ਉਹੀ ਤਾਂ ਗੱਲ ਹੈ।
ਮੈਂ ਤਾਂ ਤੇਰਾ ਗੁੱਸਾ ਕਦੇ ਕੀਤਾ ਹੀ ਨਹੀਂਗਾ।
ਫੇਰ ਦੇਖ ਲੈ ਕਿੰਨੀ ਸਿਆਣੀ ਹੈ ਮੇਰੀ ਨੂੰਹ।
ਮਾਂ ਬਾਪ ਵਰਗੇ ਆ ਤੁਸੀਂ, ਜੇ ਕਹਿ ਦੋਗੇ ਫਿਰ ਕਿੱਡੀ ਗੱਲ ਹੈ।
ਨਾ। ਜੇ ਤੂੰ ਪਹਿਲੀ ਘੱਟ ਬੋਲ ਲੈਂਦੀ, ਉਦੋਂ ਘੱਟ ਕਰ ਲੈਂਦੀ, ਹੁਣ ਤੈਨੂੰ ਇੰਨੇ ਢੰਗ ਕਰਨ ਦੀ, ਚਲਿੱਤਰ ਕਰਨ ਦੀ ਲੋੜ ਨਾ ਪੈਣੀ ਸੀ। ਹੁਣ ਆ ਭਿੱਗੀ ਬੱਲੀ ਬਿੱਲੀ ਬਣੀ ਬੈਠੀ ਐ।
ਮੇਰੀ ਗੱਲ ਸੁਣ ਲੈ, ਜਦੋਂ ਬੰਦੇ 'ਚ ਜੋਸ਼ ਹੁੰਦਾ ਨਾ, ਉਹ ਆਪਦਾ ਜੋਸ਼ ਦਿਖਾਉਂਦਾ ਹੁੰਦਾ।
ਤਾਂ ਹੀ ਤਾਂ ਕਹਿੰਦੇ ਨੇ ਜਿਹੜਾ ਆਪਣਾ
ਜਦ ਬਲ ਹਾਰ ਜਾਂਦਾ ਬੰਦਾ ਬਹਿ ਜਾਂਦਾ ਟਿਕ ਕੇ।
ਹੂੰ
ਜਿਵੇਂ ਤੀਰ ਕਮਾਨ 'ਚ ਇੱਕ ਵਾਰੀ ਤੀਰ ਨਿਕਲ ਜੇ ਫਿਰ ਉਹ ਵਾਪਸ ਨਹੀਂ ਆਉਂਦਾ, ਆ ਮੂੰਹ 'ਚੋਂ ਨਿਕਲਿਆ ਸ਼ਬਦ ਫਿਰ ਉਹ ਵਾਪਸ ਨਹੀਂ ਆਉਂਦਾ। ਤਾਂ ਕਰਕੇ ਮੈਂ ਠੰਡੀ ਰਿਹਾ ਕਰ, ਹਰੇਕ 'ਚ ਜਾਨ ਵੱਸਦੀ ਹੈ, ਹਰੇਕ 'ਚ ਰੱਬ ਵੱਸਦਾ, ਅਮੀਰ ਹੋਵੇ ਗਰੀਬ ਹੋਵੇ, ਠੀਕ ਹੈ ਨਾ?
ਵਾਪਸ ਤਾਂ ਨਹੀਂ ਆਉਂਦਾ, ਪਰ ਇੱਕ ਗੱਲ ਤਾਂ ਜ਼ਰੂਰ ਹੈ ਦਵਿੰਦਰ, ਜੇ ਬੰਦਾ ਮਾਫੀ ਮੰਗ ਲੇ ਨਾ, ਉਹ ਨੀਵਾਂ ਹੋ ਜਾਂਦਾ ਹੁੰਦਾ, ਉਹਨੂੰ ਬਖਸ਼ਣਾ ਚਾਹੀਦਾ।
ਚੱਲ ਕੋਈ ਨਾ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜਾ, ਇਹਨੂੰ ਭੁੱਲਿਆ ਨਹੀਂ ਜਾਂਦੇ।
ਹਾਂ ਬਸ।
ਤੂੰ ਸਾਡੇ ਨਾਲ ਹੈ ਨਾ, ਅਸੀਂ ਖੁਸ਼ ਹਾਂ।
ਬਸ ਠੀਕ ਹੈ।